ਆਜ਼ਾਦ ਪੱਤਰਕਾਰਾਂ ਨੂੰ ਨੱਥ ਪਾਉਣਾ ਜ਼ਿਆਦਾ ਆਸਾਨ ਹੁੰਦਾ, ਇਸ ਕਰਕੇ ਪਰਚੇ ਜਲਦੀ ਹੋ ਜਾਂਦੇ। ManikGoyal ਤੇ ਪਰਚਾ ਹੋਇਆ, ਮਨਿੰਦਰ ਤੇ ਪਰਚਾ ਹੋਇਆ, ਉਸ ਤੋਂ ਬਾਅਦ MintuGurusaria ਤੇ ਪਰਚਾ ਹੋਇਆ। ਜੇਕਰ ਸਾਡਾ ਮੂੰਹ ਵੀ ਬੰਦ ਕੀਤਾ ਜਾਏਗਾ ਤਾਂ ਇਹ ਗੱਲ ਬਹੁਤ ਗੰਭੀਰ ਹੋਏਗੀ।
ਪ੍ਰੈਸ ਦੀ ਆਜ਼ਾਦੀ ਦਾ ਇੰਡੈਕਸ ਤੁਹਾਨੂੰ ਪਤਾ ਸੀ ਕਿੱਥੇ ਸਾਡਾ ਦੇਸ਼ ਖੜਾ?
ਹੂੰ
ਉਹ 'ਚ ਪੰਜਾਬ ਵੀ ਆਉਂਦਾ, ਇਹ ਸਰਕਾਰ ਵੀ ਆਉਂਦੀ, ਕੇਂਦਰ ਦੀ ਸਰਕਾਰ ਵੀ ਆਉਂਦੀ।
ਜੀ।
180 ਦੇਸ਼ਾਂ ਦਾ ਇੰਡੈਕਸ ਹੈ ਜਿਹ 'ਚ ਅਸੀਂ 151 ਨੰਬਰ ਤੇ ਹਾਂ। ਇਸ ਤਰ੍ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਖੜੇ ਕਹਿ ਦੇਣ, ਹਾਂ ਬਈ ਤੂੰ ਕਿਸ ਕਿਸ ਚੈਨਲ ਤੋਂ ਆ? ਆਪ PTC ਸੇ ਹੈ। ਭਾਈ ਤੁਸੀਂ ਸਾਡੇ ਵਿਰੁੱਧ ਬਹੁਤ ਬੋਲਦੇ ਆ, ਤੁਸੀਂ ਸਾਡੇ ਬਹੁਤ ਪਰਦੇ ਫੋਲਦੇ ਆ, ਤੁਸੀਂ ਤੇ ਸਾਡੇ ਪੋਤੜੇ ਵੀ ਫੋਲ ਦਿੱਤੇ। ਅਪ ਗੈਟ ਆਊਟ। ਵਿੰਡਿਕਟਿਵ ਐਟੀਟਿਊਡ ਕਿ ਇਹਨਾਂ ਨੂੰ ਛੱਡਣਾ ਨਹੀਂ।
ਹੂੰ ਹੂੰ
ਓਏ ਕੌਣ ਹੁੰਦੇ ਆ ਸਾਡੇ ਵਿਰੁੱਧ ਲਿਖਣ ਵਾਲੇ?
ਜੇ ਕੋਈ ਸਮੱਸਿਆ ਹੈਗੀ ਤਾਂ ਉਹਨੂੰ ਖੰਡਨ ਕਰਦੇ ਸੀ ਕਿ ਅਜਿਹਾ ਨਹੀਂ ਹੈ। ਖੰਡਨ ਦੀ ਥਾਂ ਤੇ ਹੁਣ ਪਰਚਾ ਆ ਗਿਆ।
ਚੈਨਲ ਹੀ ਚੱਕ ਲਿਆ ਜਾਊ, ਖਰੀਦ ਲਿਆ ਜਾਊ। ਕਈਆਂ ਦੇ ਪੇਜ ਉਡਾ ਤੇ। ਕਿੱਥੇ ਲਿਖਿਆ ਕਿ ਸਰਕਾਰੀ ਪੈਸਾ ਤੁਸੀਂ ਇੱਕ ਅਖਬਾਰ ਨੂੰ ਦਿਓ ਜਾਂ ਇੱਕ ਟੀਵੀ ਨੂੰ ਦਿਓ ਤੇ ਦੂਜਿਆਂ ਨੂੰ ਨਾ ਦਿਓ?
ਬਹੁਤ ਸਾਰੇ ਮੀਡੀਆ ਅਦਾਰੇ ਅਜਿਹੇ ਵੀ ਨੇ ਜਿਹੜੇ ਕਿ ਸਰਕਾਰਾਂ ਦੇ ਥੱਲੇ ਲੱਗੇ ਹੁੰਦੇ ਨੇ, ਚਾਹੇ ਕੋਈ ਵੀ ਸਰਕਾਰ ਹੋਈ, ਇੱਕ ਸਰਕਾਰ ਦੀ ਗੱਲ ਨਹੀਂ ਹੈ।
ਹੁਣ ਤੇ ਐਡੀਟਰ ਨੂੰ ਇੱਕ ਮਾੜਾ ਜਿਹਾ ਮਿਨਿਸਟਰ ਵੀ ਫੋਨ ਕਰਦੇ ਉੱਥੇ, ਹਾਂਜੀ ਗਲਤੀ ਹੋ ਗਈ, ਤੂੰ ਮੇਰੀ ਪਿੱਠ ਖੁਰਕ, ਮੈਂ ਤੇਰੀ ਪਿੱਠ ਖੁਰਕਦਾ, ਫਿਰ ਦੋਵਾਂ ਦੀ ਖੁਜਲੀ ਦੂਰ ਹੋਈ ਜਾਊ, ਨਾਲੇ ਦੋਵਾਂ ਨੂੰ ਹੀ ਮਜ਼ਾ ਆਈ ਜਾਊ।
ਉਹ ਪੱਤਰਕਾਰ ਉਹ ਅਦਾਰੇ ਵੀ ਨੇ ਜਿਹੜੇ ਕਿ ਅੱਖ ਕੰਨ ਬੰਦ ਕਰਕੇ ਸਿੱਧਾ ਭਗਤੀ 'ਚ ਲੱਗੇ ਹੋਏ ਆ। ਹੂੰ
ਆ ਤੂੰ ਚੱਕ 20,000, ਤੂੰ ਚੱਕ 25,000, ਤੂੰ ਚੱਕ 10,000, ਤੂੰ ਘਰੋਂ ਹੀ 5-5 ਹਜ਼ਾਰ ਤੇ ਕਰੀ ਚੱਲ। ਉਹ ਜਿਨ੍ਹਾਂ ਬੀਬੀਆਂ ਨੇ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ ਤੇ ਤੁਹਾਡੇ ਭਰੋਸੇ ਆਪਣੇ ਸੂਟ ਪਹਿਲਾਂ ਖਰੀਦ ਲਏ, ਤੇ ਹੁਣ ਉਹ ਦੁਕਾਨਾਂ ਸਾਹਮਣੇ ਵੀ ਨਹੀਂ ਲੰਘਦੀਆਂ ਵਿਚਾਰੀਆਂ।
ਹੂੰ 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 WhatsApp university 'ਤੇ ਜੋ ਕੁਝ ਆ ਰਿਹਾ, Facebook ਤੇ ਜੋ ਆ ਰਿਹਾ, YouTube ਤੇ ਜੋ ਆ ਰਿਹਾ, ਉਹ ਸਭ ਕੁਝ ਸਹੀ ਨਹੀਂ ਹੁੰਦਾ। ਤੁਸੀਂ ਦੇਖ ਰਹੇ ਹੋ PTC news ਦਾ ਖਾਸ ਪ੍ਰੋਗਰਾਮ SidhiGalUncut, ਮੈਂ ਹਾਂ DalipSingh. ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜੋ ਬਹਿਸ ਹੋਣ ਜਾ ਰਹੀ ਹੈ, ਬਹਿਸ ਹੋਏਗੀ ਪੰਜਾਬ ਸਰਕਾਰ ਦੇ ਉਸ ਹੈਲੀਕਾਪਟਰ ਤੇ। ਜਦੋਂ ਦਾ ਉਹ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਆਇਆ ਹੈ, ਉਸ ਵੇਲੇ ਤੋਂ ਹੀ ਬਵਾਲ ਹੋ ਰਹੇ ਨੇ ਤੇ ਮਸਲਾ ਇੱਥੇ ਤੱਕ ਪਹੁੰਚ ਚੁੱਕਾ ਹੈ ਕਿ ਸਵਾਲ ਪੁੱਛਣ ਵਾਲੇ ਕੁਝ ਪੱਤਰਕਾਰਾਂ ਦੇ ਉੱਪਰ FIR ਹੋ ਚੁੱਕੀ ਹੈ। ਇਹੀ ਉਹ ਹੈਲੀਕਾਪਟਰ ਹੈ ਜਿਸ ਦੇ ਬਾਰੇ ਪੰਜਾਬੀਆਂ ਨੇ ਪੁੱਛਿਆ ਸੀ ਕਿ ਜਦੋਂ ਅਸੀਂ ਡੁੱਬ ਰਹੇ ਸੀ ਹੜ੍ਹਾਂ ਦੇ ਵਿੱਚ ਤਾਂ ਇਹ ਹੈਲੀਕਾਪਟਰ ਆਇਆ ਤੇ ਕੁਝ ਪੈਕਟ ਸੁੱਟੇ ਤੇ ਚਲਾ ਗਿਆ। ਇਹ ਹੈਲੀਕਾਪਟਰ ਲੋਕਾਂ ਦਾ ਪਿੱਛਾ ਨਹੀਂ ਛੱਡ ਰਿਹਾ, ਚਾਹੇ ਚਰਚਾ ਦੇ ਮਾਮਲੇ 'ਚ ਚਾਹੇ ਪਰਚੇ ਦੇ ਮਾਮਲੇ ਦੇ ਵਿੱਚ। ਤਾਂ ਇਸੇ ਮੁੱਦੇ ਤੇ ਅੱਜ ਸਾਡੀ ਚਰਚਾ ਹੋਏਗੀ। ProfessorManjitSingh ਸਾਡੇ ਨਾਲ ਅੱਜ ਮੌਜੂਦ ਨੇ। ਪ੍ਰੋਫੈਸਰ ਸਾਹਿਬ, ਜਿਹੜੇ ਪੱਤਰਕਾਰਾਂ ਨੇ ਇਸ ਹੈਲੀਕਾਪਟਰ ਤੇ ਸਵਾਲ ਪੁੱਛਿਆ ਸੀ, ਪਰਚਾ ਹੋ ਗਿਆ, ਸਵਾਲ ਗਲਤ ਪੁੱਛਿਆ ਸੀ, ਸਹੀ ਪੁੱਛਿਆ ਸੀ, ਤੁਹਾਡੀ ਆਬਜ਼ਰਵੇਸ਼ਨ ਕੀ ਕਹਿੰਦੀ ਹੈ?
ਦੇਖੋ, ਪਰਚਾ ਹੋ ਗਿਆ ਤੇ ਬੜੀ ਚਰਚਾ ਆਇਆ ਇਹਦੇ ਤੇ, ਮੀਡੀਆ ਨੇ ਵੀ ਅੱਜ ਕਵਰ ਕੀਤਾ ਤੇ 4 ਤਰੀਕ ਨੂੰ 17 ਸੈਕਟਰ ਚੰਡੀਗੜ੍ਹ 'ਚ ਵੱਡਾ ਪ੍ਰੋਟੈਸਟ ਵੀ ਮੀਡੀਆ ਨੇ ਆਰਗੇਨਾਈਜ਼ ਕਰ ਲਿਆ।
ਹੂੰ ਜੀ
ਉਹਦਾ ਬਵਾਲ ਤੇ ਸੱਚੀ ਮੁੱਚੀ ਇੰਨਾ ਖੜਾ ਹੋਇਆ ਕਿ ਜਿਹੜੀਆਂ ਜਰਨਲਿਸਟਾਂ ਦੀਆਂ ਯੂਨੀਅਨਾਂ ਉਹਨਾਂ ਨੇ ਵੀ ਬਿਆਨ ਦੇ ਦਿੱਤਾ।
ਜੀ।
ਉਹਨਾਂ ਨੇ ਕਿਹਾ ਕਿ ਥੱਲੇ ਤੱਕ, ਤਹਿਸੀਲ ਪੱਧਰ ਤੱਕ, ਜ਼ਿਲ੍ਹਾ ਪੱਧਰ ਤੱਕ 4 ਤਰੀਕ ਨੂੰ ਮੈਮੋਰੈਂਡਮ ਦੇ ਕੇ ਪ੍ਰੋਟੈਸਟ ਕਰੋ ਔਰ ਇਹ ਦੱਸੋ ਕਿ ਤੁਸੀਂ ਆਜ਼ਾਦ ਮੀਡੀਆ ਦਾ ਜਿਹੜਾ ਲੋਕ ਹੇਤੂ ਮੀਡੀਆ ਹੈਗਾ ਉਸ ਦਾ ਗਲਾ ਨਾ ਘੁੱਟੋ।
ਹੂੰ ਹੂੰ ਜੀ।
ਹੁਣ ਜਿਹੜਾ ਤੁਸੀਂ ਹੈਲੀਕਾਪਟਰ ਦਾ ਗੱਲ ਕਰਦੇ ਹੋ, ਉਹ ਤੇ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ। ਇਹ ਖੁਦ ਹੀ ਦੂਜਿਆਂ ਦੇ ਹੈਲੀਕਾਪਟਰਾਂ ਤੇ ਇਹਨਾਂ ਦਾ ਚੜ੍ਹਨ ਨੂੰ ਜੀ ਕਰਦਾ ਸੀ। ਹੁਣ ਇਹੀ ਲੀਡਰ ਜਿਹੜੇ ਹੁਣ ਲੋਕ ਜਦੋਂ ਪੁੱਛਦੇ ਆ ਵੀ ਸਾਨੂੰ ਇਹ ਦੱਸੋ ਵੀ ਕਿੱਥੇ ਕਿੱਥੇ ਹੂਟੇ ਲੈ ਕੇ ਆ ਗਏ, ਉਦੋਂ ਇਹ ਦੂਜਿਆਂ ਨੂੰ ਝੇਡਾਂ ਕਰਦੇ ਸੀ, ਦੇਖੋ ਜੀ ਇਹ ਤੇ ਘਰ ਨੂੰ ਵੀ ਜਾਂਦੇ ਆ ਤੇ ਨਿਆਣਿਆਂ ਨੂੰ ਨਾਲ ਹੈਲੀਕਾਪਟਰ ਤੇ ਲੈ ਕੇ ਜਾਂਦੇ ਆ।
ਜਿਹੜੇ ਲੋਕ ਨਵੇਂ ਨਵੇਂ ਜੁੜੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ, ਉਹਨਾਂ ਨੂੰ ਮੈਂ ਦੱਸਦਾ ਜਾਣਕਾਰੀ ਲਈ ਕਿ ਇਹ ਪਿੱਛੇ ਮੁੱਦਾ ਸ਼ੁਰੂ ਕਿੱਥੋਂ ਹੋਇਆ ਸੀ। ਸੀਐਮ ਸਾਹਿਬ ਪੰਜਾਬ ਦੇ ਗਏ ਹੋਏ ਸੀ ਵਿਦੇਸ਼ ਫੇਰੀ ਤੇ, ਤੇ ਉਹਨਾਂ ਦਾ ਹੈਲੀਕਾਪਟਰ ਉੱਡ ਕੇ ਕਿਸੇ ਹੋਰ ਪਾਸੇ ਜਾ ਰਿਹਾ ਸੀ। ਜਿਹੜੇ ਪੱਤਰਕਾਰ ਨੇ ਉਹਨਾਂ ਨੇ ਇਹ ਪੁੱਛ ਲਿਆ, ਉਹਦੇ ਵਿੱਚ ManikGoyal ਨੇ, MintuGurusaria ਨੇ, ManinderjeetSidhu ਨੇ, ਇਹਨਾਂ ਨੇ ਸਵਾਲ ਚੁੱਕਤਾ, ਇਹਨਾਂ ਸਣੇ ਕਈ ਲੋਕਾਂ ਨੇ ਸਵਾਲ ਚੁੱਕਤਾ ਕਿ ਜਦੋਂ ਸੀਐਮ ਸਾਹਿਬ ਵਿਦੇਸ਼ ਨੇ ਤਾਂ ਹੈਲੀਕਾਪਟਰ ਕਿਹੜੇ ਪਾਸੇ ਉੱਡ ਕੇ ਜਾ ਰਿਹਾ, ਕੌਣ ਜਾ ਰਿਹਾ ਹੈ? ਤੇ ਬਾਅਦ ਚੋਂ ਗੱਲ ਨਿਕਲ ਕੇ ਆਈ ਕਿ ਉਸ ਦੇ ਵਿੱਚ ਗਵਰਨਰ ਸਾਹਿਬ ਜਾ ਰਹੇ ਸੀ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਫਲਾਈਟਾਂ ਜਿਹੜੀਆਂ ਸਨ ਉਹ ਨਹੀਂ ਉੱਡ ਪਾ ਰਹੀਆਂ ਸਨ ਕਿਸੇ ਤਕਨੀਕੀ ਕਾਰਨ ਕਰਕੇ, ਇਸ ਕਰਕੇ ਹੈਲੀਕਾਪਟਰ ਦੀ ਵਰਤੋਂ ਕੀਤੀ ਗਈ ਸੀ। ਤਾਂ ਇਹ ਚਰਚਾ ਹੁਣ ਅਸੀਂ ਮੁੜ ਕੇ ਪ੍ਰੋਫੈਸਰ ਸਾਹਿਬ ਤੁਹਾਡੇ ਕੋਲ ਚੱਲਦੇ ਹਾਂ, ਅੱਗੇ ਗੱਲ ਤੁਸੀਂ ਕਰੋ, ਪਰ ਤੁਹਾਨੂੰ ਦੱਸ ਦਈਏ ਕਿ ਇਸ ਪ੍ਰੋਗਰਾਮ ਨੂੰ ਅਸੀਂ ਜਿੰਨਾ ਹੋ ਸਕਦਾ ਓਨਾ ਸ਼ੇਅਰ ਕਰੀਏ, ਜਿੰਨਾ ਹੋ ਸਕਦਾ ਆਪਣੀ ਰਾਏ ਰੱਖੀਏ ਕਮੈਂਟਾਂ ਦੇ ਵਿੱਚ ਜਾ ਕੇ, ਤਾਂ ਕਿ ਇੱਕ ਗੱਲ ਤੈਅ ਹੋ ਸਕੇ ਕਿ ਜੋ ਲੋਕ ਸਵਾਲ ਪੁੱਛਦੇ ਨੇ, ਬੀਇੰਗ ਪੱਤਰਕਾਰ ਅਸੀਂ ਵੀ ਸਵਾਲ ਪੁੱਛਦੇ ਹਾਂ, ਤਾਂ ਤੁਹਾਡੇ ਸਵਾਲ ਅਸੀਂ ਸਰਕਾਰਾਂ ਦੇ ਮੂਹਰੇ ਰੱਖਦੇ ਹਾਂ। ਜੇਕਰ ਸਾਡਾ ਮੂੰਹ ਵੀ ਬੰਦ ਕੀਤਾ ਜਾਏਗਾ ਤਾਂ ਇਹ ਗੱਲ ਬਹੁਤ ਗੰਭੀਰ ਹੋਏਗੀ। ਗੰਭੀਰਤਾ ਕਿੰਨੀ ਵੱਧ ਸਕਦੀ ਹੈ?
DalipSingh, ਸਭ ਤੋਂ ਵੱਡੀ ਗੱਲ ਪਤਾ ਕੀ ਹੈ ਕਿ ਜਿਹੜੀ ਚੀਜ਼ ਜਦੋਂ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਜਦੋਂ ਉਹ ਨਹੀਂ ਹੁੰਦੀ ਫਿਰ ਉਹਦਾ ਵਿਗਾੜ ਪੈਂਦਾ।
ਜੀ।
ਮੈਂ ManikGoyal ਨਾਲ ਹੁਣੇ ਫੋਨ ਤੇ ਗੱਲ ਕੀਤੀ, ਮੈਂ ਕਿਹਾ ਐਡਾ ਫਸਾਦ ਕਿਉਂ ਪੈ ਗਿਆ ਉਹਨੇ ਫੋਨ ਚੁੱਕ ਕੇ ਮੈਨੂੰ ਕਹਿੰਦਾ ਜੀ ਦੇਖੋ ਪ੍ਰੈਸ ਸਾਹਿਬ, ਅਸੀਂ 4 ਸਾਲ ਹੋ ਗਏ ਆ ਇਹਨਾਂ ਤੋਂ ਇਹ ਅੰਕੜੇ ਮੰਗ ਰਹੇ ਆ ਵੀ ਹੈਲੀਕਾਪਟਰ ਦਾ ਇਸਤੇਮਾਲ ਕਿੱਥੇ ਕਿੱਥੇ ਕੀ ਹੋ ਰਿਹਾ, ਕਿਵੇਂ ਹੋ ਰਿਹਾ, ਸਾਨੂੰ ਉਹਦੀ ਰਾਈਟ ਟੂ ਇਨਫੋਰਮੇਸ਼ਨ ਦੇ ਵਿੱਚ ਜਿਹੜੀ ਸੂਚਨਾ ਦੇ ਤਹਿਤ ਜਿਹੜਾ ਸਾਡਾ ਕਾਨੂੰਨ ਬਣਿਆ ਉੱਤੇ ਸਾਨੂੰ ਇਨਫੋਰਮੇਸ਼ਨ ਦੇ ਦਿਓ।
ਜੀ? ਬਿਲਕੁਲ ਜੀ ਜੀ।
ਕਹਿੰਦੇ ਜੀ ਅੱਗਿਓਂ ਸਾਨੂੰ ਬਾਰ-ਬਾਰ ਜਵਾਬ ਇਹ ਆ ਜਾਂਦਾ ਕਿ ਦੇਖੋ ਜੀ ਅਸੀਂ ਇਹ ਨਹੀਂ ਦੇ ਸਕਦੇ, ਸਿਕਿਉਰਿਟੀ ਦਾ ਮਾਮਲਾ।
ਹੂੰ
ਉਹ ਕਹਿੰਦਾ ਵੀ ਆਉਣ ਵਾਲੇ ਸਮੇਂ 'ਚ ਕਿੱਧਰ ਨੂੰ ਉਡਾਉਣਾ ਉਹ ਤੇ ਸਿਕਿਉਰਿਟੀ ਦਾ ਮਾਮਲਾ ਹੋ ਸਕਦਾ।
ਹੂੰ
ਵੈਸੇ ਬਾਈ ਦਾ ਵੀ ਜਿਹੜਾ ਸਿਆਪਾ ਪਿਆ ਉਹ ਇਹਨਾਂ ਨੂੰ ਪੁੱਛ ਕੇ ਨਹੀਂ ਹੋਇਆ, ਹੋਇਆ ਕਿਉਂਕਿ ਜਦੋਂ ਇਹ ਇਨਫੋਰਮੇਸ਼ਨ ਦੇ ਹੀ ਨਹੀਂ ਰਹੇ ਕਿ ਕਿੱਥੇ ਕਿੱਥੇ ਕੀ ਕੀ ਖਰਚਾ ਹੋ ਗਿਆ, ਤੇ ਉਹਨਾਂ ਦਾ ਇੰਟਰਸਟ ਆ ਕਿ ਇਹ ਕੇਜਰੀਵਾਲ ਲਈ ਵਰਤ ਰਹੇ ਆ।
ਹੂੰ ਅੱਛਾ। ਹੂੰ ਹੂੰ
ਉਹ ਇਹ ਸੋਚਦੇ ਆ ਕਿ ਸਾਡੇ ਪੰਜਾਬ ਦੇ ਪੈਸੇ ਦਾ ਖਰੀਦਿਆ ਜਿਹੜਾ ਸਰਕਾਰੀ ਹੈਲੀਕਾਪਟਰ ਆ ਜਾਂ ਬਾਹਰ ਵਿੱਚ ਬਾਰ-ਬਾਰ ਹਵਾਈ ਜਹਾਜ਼ ਨੂੰ ਵੀ ਆ, ਤੁਹਾਡੇ ਸਾਹਮਣੇ 8 ਸੀਟਰ ਜਿਹੜਾ ਲਿਆ ਸੀਗਾ ਉਹ ਕਾਫੀ ਮਹਿੰਗਾ ਆ, ਕਦੀ ਕਿਸੇ ਬਹਾਨੇ ਕਦੀ ਕਿਸੇ ਬਹਾਨੇ ਵੀ ਪੰਜਾਬ ਦੇ ਪੈਸਿਆਂ ਦੇ ਨਾਲ ਕੇਜਰੀਵਾਲ ਜਾਂ ਦਿੱਲੀ ਵਾਲਿਆਂ ਨੂੰ ਹੂਟੇ ਕਿਉਂ ਦਵਾਏ ਜਾਂਦੇ?
ਹੂੰ ਹੂੰ
ਉਹਨਾਂ ਦੇ ਮਨ ਵਿੱਚ ਸ਼ੱਕ ਕਹਿ ਲਓ ਜਾਂ ਗਰਜ ਕਹਿ ਲਓ, ਜੋ ਦੇਖਦੇ ਜਾਂ ਪੜ੍ਹਦੇ ਆ।
ਹੂੰ ਹੂੰ ਹੂੰ
ਹੁਣ ਚਾਹੀਦਾ ਤੇ ਹੈ ਕਿ ਇਹਨੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿਓ, ਉਹ ਆਪਣੇ ਚੁੱਪ ਕਰਕੇ ਘਰੇ ਬਹਿ ਜਾਣਗੇ, ਗਾਂਹ ਤੋਂ ਇਹ ਸਾਰਾ ਇਸ਼ੂ ਵੰਸ ਫਾਰ ਆਲ ਖਤਮ ਹੋ ਜਾਊਗਾ।
ਜੀ
ਇੰਜ ਕੀਤਾ ਨਹੀਂ, ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਨਹੀਂ, ਉਹ ਪਿੱਛੇ ਪਏ ਰਹੇ।
ਜੀ ਜੀ
ਉਹਨਾਂ ਨੇ ਰਡਾਰ ਤੋਂ ਦੇਖ ਲਿਆ, ਰਡਾਰ ਜਿਹੜਾ ਹੈਲੀਕਾਪਟਰ ਜਾਂ ਕੋਈ ਵੀ ਜਹਾਜ਼ ਟਰੈਕਰ ਤੋਂ ਪਤਾ ਲੱਗ ਜਾਂਦਾ।
ਜੀ ਜੀ
ਉਹਨਾਂ ਨੇ ਦੇਖਿਆ ਕਦੀ ਇੱਧਰ ਘੁੰਮ ਰਿਹਾ, ਕਦੀ ਇੱਧਰ ਘੁੰਮ ਰਿਹਾ, ਫਿਰ ਅੰਮ੍ਰਿਤਸਰ ਚਲਿਆ ਗਿਆ, ਫਿਰ ਇੱਧਰ ਆ ਗਿਆ। ਉਹਨਾਂ ਨੂੰ ਲੱਗਾ ਲੈ ਵੀ ਹੁਣ ਫੜੇ ਗਏ।
ਹੂੰ
ਉੱਥੇ ਉਹਨਾਂ ਨੇ ਅੰਦਾਜ਼ਾ ਇਹ ਲਾ ਲਿਆ ਵੀ ਫੜੇ ਗਏ ਵੀ ਚੀਫ ਮਿਨਿਸਟਰ ਇੱਥੇ ਨਹੀਂ ਤੇ ਚੀਫ ਮਿਨਿਸਟਰ ਦਾ ਸਰਕਾਰੀ ਹੈਲੀਕਾਪਟਰ ਕਿੱਧਰ ਤੁਰਿਆ ਫਿਰਦਾ।
ਹੂੰ ਜੀ।
ਪਤਾ ਬਾਅਦ 'ਚ ਇਹ ਲੱਗਾ ਕਿ ਉਹ ਕਿਤੇ ਗਵਰਨਰ ਸਾਹਿਬ ਗਏ ਸੀ ਉਸੇ ਜਹਾਜ਼ ਤੇ, ਉਹ ਜਾ ਸਕਦੇ ਆ ਕਿਉਂਕਿ ਸਾਡੇ ਹੈੱਡ ਆਫ the state ਆ, ਫਾਰਮਲ ਜਾਣੀ ਹੈੱਡ ਆ।
ਹੂੰ ਹੂੰ ਜੀ।
ਇਸ ਕਰਕੇ ਹੁਣ ਜਿਹੜੇ ਉਹਨਾਂ ਨੇ ਸ਼ੰਕੇ ਦੀ ਜਿਹੜੀ ਗੁੱਡੀ ਘੁਮਾਤੀ ਜਾਂ ਮੀਡੀਆ ਦੇ ਵਿੱਚ ਖਬਰ ਦੇਤੀ ਇਸ ਗੱਲ ਦੀ ਕਿ ਆਹ ਦੇਖੋ ਜੀ ਮਿਸਯੂਜ਼ ਹੋ ਰਿਹਾ, ਉਸ ਗੱਲ ਦਾ ਇਹ ਸਾਰਾ ਬਵਾਲ ਖੜਾ ਹੋਇਆ।
ਹੂੰ ਹੂੰ
ਮੇਰਾ ਖਿਆਲ ਹੈ
ਤੇ ਪਰਚੇ ਦਾ ਬੇਸ ਕੀ ਪਾਇਆ ਗਿਆ ਕਿ ਜਿਹੜਾ ਪਰਚਾ ਕੀਤਾ ਗਿਆ
ਨਹੀਂ, ਪਰਚੇ ਦਾ ਆਧਾਰ ਤੇ ਦਲੀਪ ਜੀ ਨਹੀਂ, ਇਸੇ ਗੱਲ ਦਾ ਹੀ ਕਿ ਇਹਨਾਂ ਨੇ ਜਿਹੜਾ ਹੈ ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ ਔਰ ਇਹਨਾਂ ਨੇ ਹੋਰ ਕਈ ਉਹਦੇ ਚੋਂ ਕਾਫੀ ਲੰਬਾ ਕਈ ਕੁਝ ਧਾਰਾਵਾਂ ਲਾਈਆਂ ਹੋਈਆਂ, ਉਹ ਧਾਰਾਵਾਂ ਲਾਉਣ ਲਈ ਵੀ ਉਸ ਕਿਸਮ ਦਾ ਪਰਚਾ ਲਿਖਿਆ ਜਾਂਦਾ, ਇਹ ਵੀ ਤੇ ਹੁੰਦਾ ਹੀ ਹੈ ਨਾ, ਹੋਵੇ ਜਾਂ ਨਾ ਹੋਵੇ।
ਕਿ ਮਿਸ ਇਨਫੋਰਮੇਸ਼ਨ ਫੈਲਾਈ ਗਈ? ਹੂੰ ਬਹੁਤ ਸਾਰੀਆਂ ਧਾਰਾਵਾਂ ਲੱਗ ਜਾਂਦੀਆਂ। ਹੂੰ
ਪਰ ਜਿਹੜੀ ਮੂਲ ਤਾਂ ਜਿਹੜੀ ਗੱਲ ਆ ਉਹ ਇੰਨੀ ਗੱਲ ਆ, ਕਿਉਂਕਿ ਇਹ ManikGoyal ਹੋਏ, ਉਹ RTI ਚ ਬਾਕੀ ਇਨਫੋਰਮੇਸ਼ਨ ਲੈ ਕੇ ਬੜੀ ਬੜੀ ਬਾਰ-ਬਾਰ ਉਹ ਆਪਣਾ ਹਿੱਟ ਕਰਦੇ ਆ, ਟਾਰਗੇਟ ਕਰਦੇ ਆ, ਇਹਨਾਂ ਦੀ ਜਵਾਬਦੇਹੀ ਤੈਅ ਕਰਦੇ ਸਰਕਾਰਾਂ ਦੀ ਕਿ ਤੁਸੀਂ ਆਪਣੀ ਮਨਮਰਜ਼ੀ ਦੇ ਨਾਲ ਲੋਕਾਂ ਦਾ ਬੇਵਕੂਫ ਨਹੀਂ ਬਣਾ ਸਕਦੇ, ਤੁਹਾਨੂੰ ਵੀ ਲੋਕਾਂ ਪ੍ਰਤੀ ਕੋਈ ਨਾ ਕੋਈ ਆਪਣੀ ਸਹਾਨੁਭੂਤੀ ਜਾਂ ਜਵਾਬਦੇਹੀ ਤੈਅ ਕਰਨੀ ਪਊਗੀ।
ਜੀ। ਜਵਾਬਦੇਹ ਹੋਣਾ ਪਊਗਾ। ਜੀ।
ਉਹ ਕਰਦੇ ਆ। ਇਸ ਤਰ੍ਹਾਂ ਹੀ ਲੋਕ ਆਵਾਜ਼ ਵਾਲੇ ਜਿਹੜੇ ਸਿੱਧੂ ਸਾਹਿਬ ਜਿਨ੍ਹਾਂ ਦਾ ਨਾਂ ਲਿਆ ਤੁਸੀਂ, MintuGurusaria ਵੀ ਆਊਟਸਪੋਕਨ ਹੈਗੇ।
ਹੂੰ ਜੀ।
ਉਹ ਬੰਦੇ ਇਹ ਆ ਕਿ ਜਿਹੜੇ ਲੋਕ ਹਿੱਤ ਦੀ ਖਾਤਰ ਆਪਣੇ ਆਪ ਨੂੰ ਵੀ ਰਿਸਕ 'ਚ ਪਾਉਂਦੇ ਆ ਤੇ ਉਹਦਾ ਉਹਨਾਂ ਨੂੰ ਖਮਿਆਜਾ ਜਿਹੜਾ ਹੁਣ FIRਾਂ ਦੇ ਰੂਪ ਦੇ ਵਿੱਚ।
ਹੂੰ ਹੂੰ ਤੁਸੀਂ ਰਿਸਕ ਵਾਲੀ ਗੱਲ ਕੀਤੀ ਪ੍ਰੋਫੈਸਰ ਸਾਹਿਬ, ਕਿਉਂਕਿ ਜਿਹੜੇ ਫ੍ਰੀਲਾਂਸ ਪੱਤਰਕਾਰ ਨੇ ਇਹ ਤਿੰਨੇ, ਮਤਲਬ ਜੇ ManikGoyal ਨੂੰ RTI activist ਤੋਂ ਛੱਡ ਦਈਏ, ਬਾਕੀ ਟੋਟਲ 10 ਲੋਕ ਹੈ, ਜ਼ਿਆਦਾਤਰ ਉਹਦੇ ਵਿੱਚ ਫ੍ਰੀਲਾਂਸ ਪੱਤਰਕਾਰ ਨੇ, ਯਾਨੀ ਕਿ ਆਜ਼ਾਦ ਤੌਰ ਤੇ ਪੱਤਰਕਾਰੀ ਜਿਹੜੇ ਕਰਦੇ ਆ।
10 ਲੋਕ ਆ ਟੋਟਲ ਜਿਨ੍ਹਾਂ ਤੇ ਪਰਚਾ ਦਰਜ ਹੋਇਆ।
ਜਿਹੜੇ ਸੰਸਥਾਵਾਂ ਦੇ ਪੱਤਰਕਾਰ ਨੇ ਉਹਨਾਂ ਵੱਲ ਸਰਕਾਰਾਂ ਘੱਟ ਜਾਂਦੀਆਂ ਨੇ ਜਾਂ ਜਾਣ ਵੇਲੇ 100 ਵਾਰ ਸੋਚਦੀਆਂ ਨੇ। ਆਜ਼ਾਦ ਪੱਤਰਕਾਰਾਂ ਨੂੰ ਨੱਥ ਪਾਉਣਾ ਜ਼ਿਆਦਾ ਆਸਾਨ ਹੁੰਦਾ, ਇਸ ਕਰਕੇ ਪਰਚੇ ਜਲਦੀ ਹੋ ਜਾਂਦੇ।
ਮੈਂ ਮੋਟੇ ਤੌਰ ਤੇ ਗੱਲ ਦੱਸਾਂ, ਸਾਡੇ ਦੇਸ਼ ਦੇ ਅੰਦਰ ਜੇ ਤੁਸੀਂ ਫਰੀਡਮ ਆਫ ਮੀਡੀਆ the index ਲਓ ਕਿ ਜਿਹੜੀ ਪ੍ਰੈਸ ਦੀ ਆਜ਼ਾਦੀ ਦਾ ਇੰਡੈਕਸ, ਤੁਹਾਨੂੰ ਪਤਾ ਸੀ ਕਿੱਥੇ ਸਾਡਾ ਦੇਸ਼ ਖੜਾ?
ਹੂੰ ਜੀ। ਹੂੰ
ਉਹ 'ਚ ਪੰਜਾਬ ਵੀ ਆਉਂਦਾ, ਇਹ ਸਰਕਾਰ ਵੀ ਆਉਂਦੀ, ਕੇਂਦਰ ਦੀ ਸਰਕਾਰ ਵੀ ਆਉਂਦੀ।
ਜੀ।
180 ਦੇਸ਼ਾਂ ਦਾ ਇੰਡੈਕਸ ਹੈ ਜਿਹ 'ਚ ਅਸੀਂ 151 ਨੰਬਰ ਤੇ ਹਾਂ, ਬਿਲਕੁਲ ਥੱਲੇ, ਜਾਣੀ ਅਸੀਂ ਆਪਣੇ ਮੀਡੀਆ ਦਾ ਵੈਸੇ ਹੀ ਗਲਾ ਘੁੱਟ ਕੇ ਰੱਖਦੇ ਹਾਂ।
ਅੱਛਾ। ਹੂੰ
ਉਹਨੂੰ ਇੰਨਾ ਡਿਪੈਂਡੈਂਟ ਬਣਾਇਆ, ਇੰਨਾ ਮਤਲਬ ਸਰਕਾਰਾਂ ਤੇ ਮਥਾਜ ਕਰਕੇ ਰੱਖਿਆ ਹੋਇਆ ਕਿ ਜੇ ਤੁਸੀਂ ਐਵੇਂ ਨਹੀਂ ਕਿ ਇੱਕ ਆਬਜੈਕਟਿਵਲੀ ਉਹਨਾਂ ਦੀ ਕਿੰਨੀ ਸਰਕੂਲੇਸ਼ਨ ਆ, ਕੀ ਕੁਝ ਕਰਦੇ ਕੀ ਨਹੀਂ ਕਰਦੇ, ਇੱਕ ਬਣੇ ਤੇ ਉਹਨਾਂ ਨੂੰ ਪੂਰੇ ਦਾ ਪੂਰਾ ਮਿਲਣੇ ਚਾਹੀਦੇ ਇਸ਼ਤਿਹਾਰ।
ਹੂੰ ਹੂੰ
ਇਸ ਤਰ੍ਹਾਂ ਨਹੀਂ ਹੈ, ਕੋਈ ਆਬਜੈਕਟਿਵ ਕ੍ਰਾਈਟੇਰੀਆ ਨਹੀਂ।
ਜੀ। ਹੂੰ
ਜਦ ਕਿ ਦੇਖਣਾ ਇਹ ਚਾਹੀਦਾ ਆ, ਮੈਂ ਹੁਣ ਤੁਹਾਨੂੰ ਇੱਕ ਕੰਕਰੀਟ ਐਗਜ਼ਾਮਪਲ ਦਿੰਦਾ ਕਿਉਂ ਇੰਜ ਹੁੰਦਾ।
ਹੂੰ ਹੂੰ
ਅਜੀਤ ਪੇਪਰ ਹੈ ਤੁਹਾਡੇ ਸਾਹਮਣੇ, ਉਹਨੂੰ ਇਸ਼ਤਿਹਾਰ ਦੇਣੇ ਬੰਦ ਕਰਤੇ।
ਜੀ ਜੀ।
ਕਿਉਂ? ਉਹ ਸਰਕਾਰ ਨੂੰ ਜਵਾਬਦੇਹੀ ਤੇ ਹੀ ਕਰਦੇ, ਜਿਸ ਤਰ੍ਹਾਂ MintuGurusaria ਜਾਂ ManikGoyal ਜਾਂ ਲੋਕ ਆਵਾਜ਼ ਸਾਰੇ ਚੈਨਲ ਕਰਦੇ।
ਹੂੰ ਜੀ। ਹੂੰ
ਉਹਨਾਂ ਨੂੰ ਜਦੋਂ ਇਹ ਬੰਦ ਕਰਤੇ ਤੇ ਤੁਹਾਨੂੰ ਯਾਦ ਹੋਣਾ ਕਿ ਐਡੀਟਰ ਜਿਹੜੇ ਆ ਬਰਜਿੰਦਰ ਹੁਣੀ, ਭਾਜੀ ਹੁਣੀ, ਉਹਨਾਂ ਨੇ ਸਾਰੇ ਪੋਲੀਟੀਕਲ ਵਿਰੋਧੀ ਪਾਰਟੀਆਂ ਦੇ ਲੀਡਰਾਂ ਨੂੰ ਇੱਕ ਕਾਨਫਰੰਸ ਕੀਤੀ, ਉਹ ਹਾਏ ਤੋਬਾ ਕੀਤੀ, ਉਹ ਸਾਨੂੰ ਮਾਰਤਾ, ਭੁੱਖੇ ਮਾਰਤਾ, ਇਹ ਬਾਕੀ ਦਿਆਂ ਨੂੰ।
ਜੀ ਜੀ। ਜੀ।
ਕਿਹੜੇ ਕਿੱਥੇ ਲਿਖਿਆ ਕਿ ਸਰਕਾਰੀ ਪੈਸਾ ਤੁਸੀਂ ਇੱਕ ਅਖਬਾਰ ਨੂੰ ਦਿਓ ਜਾਂ ਇੱਕ ਟੀਵੀ ਨੂੰ ਦਿਓ ਤੇ ਦੂਜਿਆਂ ਨੂੰ ਨਾ ਦਿਓ? ਇਹਨਾਂ ਦਾ ਅਧਿਕਾਰ ਜੇ ਦਿਓਗੇ ਤੇ ਕੋਈ ਤੇ ਪਾਲਿਸੀ ਬਣਾਉਣੀ ਪਊਗੀ ਨਾ ਸਾਰਿਆਂ ਨੂੰ, ਸਰਕਾਰ ਨੂੰ ਤੇ ਸਰਕਾਰੀ ਪੈਸੇ ਨੂੰ ਬਰਾਬਰਤਾ ਦੇ।
ਜੀ ਜੀ। ਪਰ ਸਵਾਲ ਇਹ ਵੀ ਤਾਂ ਹੈ ਨਾ ਪ੍ਰੋਫੈਸਰ ਸਾਹਿਬ ਕਿ ਜਿਨ੍ਹਾਂ ਨੂੰ ਇਸ਼ਤਿਹਾਰ ਜ਼ਿਆਦਾ ਮਿਲਦੇ ਨੇ ਉਸ ਦੇ ਬਦਲੇ ਕੁਝ ਦੇਣਾ ਪੈਂਦਾ ਹੈ। ਇਹ ਮਤਲਬ ਕਿ ਇਹ ਸਾਨੂੰ ਮੰਨਣਾ ਪਏਗਾ ਕਿ ਬਹੁਤ ਸਾਰੇ ਮੀਡੀਆ ਅਦਾਰੇ ਅਜਿਹੇ ਵੀ ਨੇ ਜਿਹੜੇ ਕਿ ਸਰਕਾਰਾਂ ਦੇ ਥੱਲੇ ਲੱਗੇ ਹੁੰਦੇ ਨੇ, ਚਾਹੇ ਕੋਈ ਵੀ ਸਰਕਾਰ ਹੋਏ, ਇੱਕ ਸਰਕਾਰ ਦੀ ਗੱਲ ਨਹੀਂ ਹੈ। ਜ਼ਿਆਦਾ ਫਾਇਦੇ ਲੈਣ ਲਈ, ਜ਼ਿਆਦਾ ਇਸ਼ਤਿਹਾਰ ਲੈਣ ਦੇ ਲਈ ਬਹੁਤ ਸਾਰਾ ਕੁਝ ਹੁਣ ਵੀ ਕਰ ਰਹੇ, ਚਾਹੇ ਆਨਲਾਈਨ ਮੀਡੀਆ ਵਾਲੇ ਹੋਣ, ਚਾਹੇ ਆਫਲਾਈਨ ਮੀਡੀਆ ਵਾਲੇ ਹੋਣ, ਚਾਹੇ ਚੈਨਲ ਵਾਲੇ ਹੋਣ।
ਮੈਂ ਦੱਸ ਦਿੰਦਾ ਹੁਣੇ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਪ੍ਰੈਸ ਦੀ ਆਜ਼ਾਦੀ ਮੈਂ ਤੁਹਾਨੂੰ ਦੱਸੇ ਦਿੱਤਾ ਵੀ ਅਸੀਂ ਬੜੇ ਥੱਲੇ ਆ।
ਹੂੰ ਜੀ।
ਇਸੇ ਤਰ੍ਹਾਂ ਬੋਲਣ ਦੀ ਆਜ਼ਾਦੀ ਤੇ ਵੀ ਬੜੇ ਥੱਲੇ ਆ। ਇਹ ਕੋਈ ਥਿੰਕ ਟੈਂਕ ਹੈ ਅਮਰੀਕਨ, ਸਾਡੇ ਦੇਸ਼ ਦਾ ਤੇ ਅਮਰੀਕਾ ਦੇ ਬਹੁਤਾ ਭਰੋਸਾ ਨਹੀਂ, ਪਰ ਚਲੋ ਉਹਨਾਂ ਨੇ 33 ਦੇਸ਼ਾਂ ਦਾ ਸਰਵੇ ਕੀਤਾ, ਅਸੀਂ ਪਤਾ ਕਿੱਥੇ ਆ?
ਹੂੰ ਹੂੰ
24 ਨੰਬਰ ਤੇ।
ਅੱਛਾ।
ਜਾਣੀ ਬੋਲਣ ਦਾ ਰਾਈਟ ਟੂ ਸਪੀਕ ਜਿਹੜਾ ਸਾਡੇ ਸੰਵਿਧਾਨ ਦੇ ਫੰਡਾਮੈਂਟਲ ਅਧਿਕਾਰ ਦੇ ਵਿੱਚ ਹੈ, ਸੁਪਰੀਮ ਕੋਰਟ ਬਾਰ-ਬਾਰ ਕਹਿੰਦੀ ਹੈ ਕਿ ਤੁਸੀਂ ਇਹਨੂੰ ਰੋਕ ਨਹੀਂ ਸਕਦੇ, ਇਹ ਆਰਟੀਕਲ 21 ਦਾ ਵੀ ਹਿੱਸਾ ਹੈ।
ਹੂੰ ਹੂੰ ਹੂੰ
ਇਸ ਕਰਕੇ ਸਾਡੇ ਦੇਸ਼ ਦੀ ਤੇ ਵੈਸੇ ਹੀ ਮੀਡੀਆ ਦੇ ਪ੍ਰਤੀ, ਆਜ਼ਾਦ ਆਵਾਜ਼ ਦੇ ਪ੍ਰਤੀ ਅਸਹਿਣਸ਼ੀਲਤਾ ਜਿਹੜੀ ਉਹਨਾਂ ਦੀ ਆ, ਜਾਂ ਉਹਨਾਂ ਪ੍ਰਤੀ ਇੱਕ ਵਿੰਡਿਕਟਿਵ ਐਟੀਟਿਊਡ ਕਿ ਇਹਨਾਂ ਨੂੰ ਛੱਡਣਾ ਨਹੀਂ, ਉਹ ਇਹ ਕੌਣ ਹੁੰਦੇ ਆ ਸਾਡੇ ਵਿਰੁੱਧ ਲਿਖਣ ਵਾਲੇ?
ਹੂੰ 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 ਹੂੰ
ਤੁਸੀਂ ਗੱਲ ਜਿਹੜੀ ਕਹਿ ਰਹੇ ਆ ਕਿ ਦੇਖੋ ਜੀ, ਮੀਡੀਆ ਦਾ ਵੀ ਇੱਕ ਸੈਕਸ਼ਨ ਹੈਗਾ ਜਿਹਨੂੰ ਕਹਿੰਦੇ ਆ ਕੁਇਡ ਪ੍ਰੋ ਕੋ, ਜਿਹਨੂੰ ਕਹਿੰਦੇ ਆ ਕਿ ਪੰਜਾਬੀ 'ਚ ਇਹਦਾ ਕੀ ਟਰਾਂਸਲੇਸ਼ਨ ਕਿਆ ਕਰ ਸਕਦੇ ਆ ਕਿ ਤੂੰ ਮੇਰੀ ਪਿੱਠ ਖੁਰਕ, ਮੈਂ ਤੇਰੀ ਪਿੱਠ ਖੁਰਕਦਾ, ਵੀ ਦੋਵਾਂ ਦੀ ਖੁਜਲੀ ਦੂਰ ਹੋਈ ਜਾਊ, ਨਾਲੇ ਦੋਵਾਂ ਨੂੰ ਹੀ ਮਜ਼ਾ ਆਈ ਜਾਊ।
ਹੂੰ ਜੀ। ਹੂੰ ਹੂੰ
ਭਈ ਤੂੰ ਮੇਰੇ ਵਿਰੁੱਧ ਖਬਰਾਂ ਨਾ ਲਾ, ਮੈਂ ਤੈਨੂੰ ਇਸ਼ਤਿਹਾਰ ਦੇਈ ਜਾਨਾ, ਸਰਕਾਰ ਕਹਿੰਦੀ ਆ।
ਹੂੰ ਤਾਂ ਪਿੱਠ ਖੁਰਕ ਤਾਂ ਰਹੇ ਕਈ ਕਈ ਅਦਾਰੇ,
ਹੈ।
ਕਿਉਂਕਿ ਸਾਨੂੰ ਪ੍ਰੋਫੈਸਰ ਇਹ ਮੈਂ ਤੁਹਾਨੂੰ ਇਸ ਕਰਕੇ ਰੋਕਾਂ ਕਿਉਂਕਿ ਅਸੀਂ ManikGoyal ਤੇ ਪਰਚਾ ਹੋਇਆ, ਮਨਿੰਦਰ ਤੇ ਪਰਚਾ ਹੋਇਆ, ਉਸ ਤੋਂ ਬਾਅਦ MintuGurusaria ਤੇ ਪਰਚਾ ਹੋਇਆ, ਉਹ ਇੱਕ ਗੱਲ ਠੀਕ ਹੈ, ਪਰ ਦੂਜੇ ਪਾਸੇ ਸ਼ੀਸ਼ਾ ਦਿਖਾਉਣ ਵਾਲੇ ਉਹ ਪੱਤਰਕਾਰ, ਉਹ ਅਦਾਰੇ ਵੀ ਨੇ ਜਿਹੜੇ ਕਿ ਅੱਖ ਕੰਨ ਬੰਦ ਕਰਕੇ ਸਿੱਧਾ ਭਗਤੀ 'ਚ ਲੱਗੇ ਹੋਏ ਹੈ।
ਮੈਂ ਤੁਹਾਨੂੰ ਨਿੱਕੀ ਐਗਜ਼ਾਮਪਲ ਦੱਸ ਦਿੰਦਾ। ਤੁਹਾਨੂੰ ਪਤਾ ਹੈ ਪਿੱਛੇ ਜੇ ਭੁੱਲਰ ਦਾ ਮਾਰਚ ਵਿੱਚ ਰੌਲਾ ਪਿਆ ਸੀਗਾ ਕਿ ਉਹਨੂੰ ਅੰਦਰ ਨਹੀਂ ਜਾਣ ਦੇਣਾ।
ਜੀ ਜੀ।
ਹੁਣ ਮੈਨੂੰ ਪੂਰੀ ਡਿਟੇਲ ਤੇ ਨਹੀਂ ਪਤਾ ਕਿ ਕਿੰਨਾ ਭੁੱਲਰ ਠੀਕ ਸੀ, ਕਿੰਨਾ ਉਹ ਸੀ, ਪਰ ਐਡਾ ਐਕਸਟ੍ਰੀਮ ਸਟੈਪ ਲੈਣਾ ਕਿ ਤੁਸੀਂ ਕਹਿਣਾ ਕਿ ਤੁਸੀਂ ਇੱਥੇ ਵੜ ਨਹੀਂ ਸਕਦੇ, ਇਹ ਦਾਦਾਗਿਰੀ ਹੈ।
ਹੂੰ ਹੂੰ ਹੂੰ
ਜੇ ਕੋਈ ਹੈ ਤਾਂ ਤੁਸੀਂ ਉਹਨੂੰ ਟੈਂਪਰੇਰੀ ਲਈ, ਮਹੀਨੇ ਲਈ, 2 ਹਫ਼ਤਿਆਂ ਲਈ, ਇੱਕ ਸੈਸ਼ਨ ਲਈ ਸੈਂਸੋਰ ਕਰ ਦਿਓ।
ਜੀ।
ਕੋਈ ਪਾਰਲੀਮੈਂਟ ਦੇ ਵਿੱਚ ਆ, ਪਾਰਲੀਮੈਂਟ ਦੇ ਵਿੱਚ ਤੁਸੀਂ ਕੋਈ ਗਲਤ ਕੰਮ ਕਰਦੇ ਤੇ ਤੁਹਾਨੂੰ ਉਹ ਕਰ ਦਿੰਦੇ ਆ, ਇੱਕ ਸੈਸ਼ਨ ਲਈ ਬਾਹਰ ਕਰ ਦੇਣਗੇ ਜਾਂ ਉਦੋਂ ਸੈਂਸਰ ਕਰ ਦੇਣਗੇ ਜਾਂ ਤੁਹਾਨੂੰ ਕੁਝ ਜਿਹੜੇ ਉੱਥੋਂ ਬੰਦੇ ਮਾਰਸ਼ਲ ਚੁੱਕ ਕੇ ਬਾਹਰ ਲੈ ਜਾਣਗੇ।
ਹੂੰ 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 ਹੂੰ
ਇਹਦਾ ਮਤਲਬ ਇਹ ਥੋੜੀ ਕਿ ਉਹਦੀ ਪਾਰਲੀਮੈਂਟ ਦੀ ਅਧਿਕਾਰਤਾ ਤੁਸੀਂ ਬਿਲਕੁਲ ਹੀ ਖਤਮ ਕਰ ਦੋਗੇ ਵੀ ਤੁਹਾਨੂੰ ਇੱਥੇ ਵੜਨ ਹੀ ਨਹੀਂ ਦੇਣਾ, ਮੈਂ ਦਾਦਾ ਬੈਠਾ ਇੱਥੇ।
ਹੂੰ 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 ਹੂੰ
ਇਹ ਕੰਮ ਬੰਦ ਹੋਣੇ ਚਾਹੀਦੇ ਆ। ਇਸ ਲਈ ਹੋਰ ਲਓ ਤੁਸੀਂ, ਪਿੱਛੇ ਜੇ 2 ਸਾਲ ਦੀ ਗੱਲ ਆ, ਕਿੰਨੇ ਛੋਟੇ ਛੋਟੇ ਚੈਨਲ ਸੀ, ਉਹਨਾਂ ਨੂੰ ਉੱਥੋਂ ਦਫ਼ਤਰੋਂ ਫੋਨ ਆ ਜਾਂਦਾ, ਜਿਹੜਾ ਉਹਨਾਂ ਦਾ ਮਹਿਕਮਾ ਆ ਕਿੰਨਾ ਦਾ ਜਿਹੜਾ ਚੀਫ ਮਿਨਿਸਟਰ ਦਾ ਮਹਿਕਮਾ ਜਾਂ ਸਰਕਾਰ ਦਾ ਮਹਿਕਮਾ ਜਿਹੜਾ ਪਬਲਿਕ ਰਿਲੇਸ਼ਨ ਦਾ, ਭਾਈ ਤੁਸੀਂ ਸਾਡੇ ਵਿਰੁੱਧ ਬਹੁਤ ਬੋਲਦੇ ਆ, ਤੁਸੀਂ ਸਾਡੇ ਬਹੁਤ ਪਰਦੇ ਫੋਲਦੇ ਆ, ਤੁਸੀਂ ਤੇ ਸਾਡੇ ਪੋਤੜੇ ਵੀ ਫੋਲ ਦਿੱਤੇ, ਬੰਦ ਕਰ ਦਿਓ ਨਹੀਂ ਤੇ ਅਸੀਂ ਤੁਹਾਡਾ ਇੱਥੇ ਪੇਜ, ਤੇ ਕਈਆਂ ਦੇ ਪੇਜ ਉਡਾ ਤੇ, ਕਿੰਨਿਆਂ ਦੇ ਉਡਾਏ ਸੀਗੇ, ਉਹ ਦੁਬਾਰਾ ਫਿਰ ਹੋਈ ਕਿਉਂਕਿ
ਹੂੰ ਜੀ ਜੀ ਜੀ। ਅੱਛਾ, ਪੇਜ ਉੱਡਦੇ ਕਿਵੇਂ? ਇਹ ਜਿੰਨਾ ਕੁ ਟੈਕਨੀਕਲੀ ਅਸੀਂ ਪਤਾ ਕਰ ਸਕੇ ਹਾਂ, ਉਹ ਇਹ ਹੁੰਦਾ ਕਿ ਐਜ਼ ਹੈੱਡ ਆਫ ਸਟੇਟ ਜਾਂ ਸਟੇਟ ਦੇ ਤੌਰ ਤੇ ਤੁਸੀਂ YouTube ਨੂੰ, ਜੋ ਆਜ਼ਾਦ ਪੱਤਰਕਾਰ ਪ੍ਰੋਫੈਸਰ ਸਾਹਿਬ, ਉਹਨੂੰ ਤਾਂ ਤੁਸੀਂ ਕੋਈ ਐਡ ਦੇਣਾ ਤਾਂ ਚਾਹੁੰਦੇ ਹੀ ਨਹੀਂ, ਦੇਣੀ ਵੀ ਨਹੀਂ ਤੁਸੀਂ, ਨਾ ਉਹਨੂੰ ਕੋਈ ਬਾਹਰੀ ਐਡ ਮਿਲਣੀ ਹੈ, ਪਰ ਉਹਨੂੰ ਇਹ ਹੁੰਦਾ ਕਿ ਤੁਸੀਂ ਉਹਦੇ ਪੇਜ ਦੇ ਖਿਲਾਫ YouTube ਨੂੰ ਜਾਂ Facebook ਨੂੰ ਲਿਖ ਦਿਓ ਕਿ ਆਹ ਪੇਜ ਸਾਡੀ ਜੋ ਸੋਵਰਨਿਟੀ ਹੈ, ਜੋ ਸਾਡੀ ਸਿਕਿਉਰਿਟੀ ਹੈ, ਉਸ ਦੇ ਲਈ ਖਤਰਾ ਹੈ, ਤਾਂ YouTube ਤਾਂ ਤੁਹਾਨੂੰ ਪਤਾ ਹੀ ਹੈ ਉਹ ਚੱਲਦਾ ਵੀ ਚਲੋ ਠੀਕ ਹੈ, ਇੱਕ ਸਟੇਟ ਨੇ ਲਿਖਿਆ ਤੇ ਉਡਾ ਦਿਓ, ਬਿਨਾਂ ਦੂਜੇ ਦਾ ਪੱਖ ਸੁਣੇ, ਬਾਅਦ ਚ ਪੱਖ ਸੁਣੀ ਜਾਊਗੀ, ਸਾਰਾ ਕੁਝ ਹੋਊਗਾ। ਇਹ ਜਿਹੜਾ ਡੈਂਟ ਹੈ, ਮਤਲਬ ਕਿ ਜਿਹੜੇ ਅਦਾਰੇ ਬੋਲਣ ਨਾ ਬੋਲਣ ਇੱਕ ਅਲੱਗ ਗੱਲ ਹੈ, ਪਰ ਜਿਹੜਾ ਸਿੰਗਲ ਪੱਤਰਕਾਰ ਹੈਗਾ, ਜਾਂ ਤਾਂ ਉਹ ਛਤਰਪਤੀ ਵਰਗਾ ਸਾੜ ਦਿੱਤਾ ਜਾਊਗਾ ਜਾਂ ਤਾਂ ਪਰਚਿਆਂ ਦੇ ਵਿੱਚ ਜਾਊਗਾ। ਇਹ ਅਸਲ 'ਚ ਅਸੀਂ ਜਾ ਕਿਹੜੇ ਵਾਲੇ ਪਾਸੇ ਰਹੇ ਹਾਂ?
ਨਹੀਂ। ਬਿਲਕੁਲ, ਮੈਂ ਤੁਹਾਨੂੰ ਕਈ ਐਗਜ਼ਾਮਪਲਾਂ ਦੱਸ ਸਕਦਾ। ਮਲਵਿੰਦਰ ਮਾਲੀ, ਕਿਸੇ ਦੇ 100 ਲੱਖ ਮਤਭੇਦ ਉਹਦੇ ਨਾਲ ਹੋ ਸਕਦੇ ਆ, ਉਹਦੇ ਨਾਲ ਉਹਦੀ ਭਾਸ਼ਾ ਦੇ ਨਾਲ ਵੀ ਕਈ ਸਾਡੇ ਵੀ ਮਤਭੇਦ ਹੈਗੇ ਆ, ਪਰ ਉਹ ਬੋਲਦਾ।
ਜੀ ਜੀ। ਹੂੰ
ਤੁਸੀਂ ਕਹਿ ਸਕਦੇ ਆ ਕਿ ਦੇਖੋ, ਜੇ ਕੋਈ ਗਲਤ ਭਾਸ਼ਾ ਦੇ ਨਾਲ ਜਾਂ ਕੋਈ ਜਿਹੜੀ ਭਾਸ਼ਾ ਬਹੁਤੀ ਸਲੀਨ ਨਹੀਂ ਹੁੰਦੀ, ਜੇ ਉਹਦੇ ਵਿੱਚ ਕੋਈ ਕਮੈਂਟ ਕਰਦਾ ਤਾਂ ਉਹਨੂੰ ਨੁਕਸਾਨ ਆ, ਤੁਹਾਨੂੰ ਦੂਜਿਆਂ ਨੂੰ ਤੇ ਕੋਈ ਨੁਕਸਾਨ ਨਹੀਂ, ਉਹਦਾ ਆਪਣਾ ਹੀ ਨੁਕਸਾਨ, ਉਹਦਾ ਆਪਣਾ ਅਕਸ ਐਟ ਸਟੇਕ ਹੈ ਨਾ।
ਹੂੰ ਹੂੰ ਜੀ ਜੀ।
ਪਰ ਇਹਨਾਂ ਨੇ ਉਹਨੂੰ ਘਰੋਂ ਹੀ ਚੱਕ ਲਿਆ ਸ਼ਾਮ ਨੂੰ ਬਿਨਾਂ ਕੁਝ ਦੱਸਿਆ, ਫਿਰ ਜੇਲ੍ਹ 'ਚ ਰੱਖਿਆ।
ਹੂੰ ਹੂੰ
ਜਾ ਕੇ ਹਾਈ ਕੋਰਟ ਦੇ ਉਤੋਂ ਰਜਿੰਦਰ ਸਿੰਘ ਚੀਮਾ ਜਿਹੜੇ ਏਡੇ ਨਾਮੀ ਖਾਮੀ ਵਕੀਲ ਆ, ਉਹਨਾਂ ਨੇ ਫੋਨ ਸਾਨੂੰ ਕੀਤਾ ਵੀ ਆਹ ਕੀ ਹੋ ਰਿਹਾ, ਵੀ ਇਹਨੂੰ ਹੁਣੇ ਇੱਥੇ ਬੰਦ ਕਰ ਦਿਓ ਨਹੀਂ ਤੇ ਮੁੜ ਕੇ ਮੁਸ਼ਕਲ ਹੋ ਜੂ।
ਜੀ। ਹੂੰ
ਫਿਰ ਤੇ ਸਾਡੀ ਵਾਰੀ ਵੀ ਉਦੋਂ ਬਾਅਦ ਲੱਗੀ ਖੜੀ ਆ ਕਿ ਜਿਹੜੇ ਅਸੀਂ ਬੋਲਦੇ ਆ ਰੋਜ਼।
ਹੂੰ ਜੀ।
ਇਸ ਲਈ ਦਲੀਪ, ਉਹ ਫਿਰ ਅਸੀਂ ਉਦੋਂ ਤੁਹਾਨੂੰ ਪਤਾ ਹੀ ਆ ਜਿਵੇਂ ਜੋਸ਼ ਖਰੋਸ਼ ਨਾਲ ਉਦੋਂ ਵੀ 17 ਸੈਕਟਰ 'ਚ ਵੱਡਾ ਮੁਜ਼ਾਹਰਾ ਕੀਤਾ ਸੀ, ਜਿਵੇਂ ਅਸੀਂ ਹੁਣ ਸੋਚ ਰਹੇ ਹਾਂ, ਸਾਰੇ ਪੱਤਰਕਾਰ ਸਾਰੇ ਸੋਚ ਰਹੇ ਆ।
ਹੂੰ ਜੀ। ਹੂੰ
ਮੈਨੂੰ ਵੀ ਉਹਨਾਂ ਦੇ ਫੋਨ ਆਏ ਕਿ ਤੁਸੀਂ ਜਿਹੜੇ 4 ਤਰੀਕ ਨੂੰ ਐਤਵਾਰ ਨੂੰ, ਇਸ ਐਤਵਾਰ ਨੂੰ 1 ਵਜੇ ਉੱਥੇ ਮੁਜ਼ਾਹਰਾ ਹੋਣਾ ਵੀ ਉੱਥੇ ਜ਼ਰੂਰ ਆਇਓ।
ਜੀ ਜੀ।
ਮੈਨੂੰ ਲੱਗਦਾ ਹੈ ਕਿ ਮੇਰਾ ਖਿਆਲ ਹੈ ਕਿ FIR ਦਰਜ ਕਰ ਦੇਣੀਆਂ ਜਾਂ ਉਹਨਾਂ ਨੂੰ ਮੂੰਹ ਉਹਨਾਂ ਦਾ ਬੰਦ ਕਰਨ ਦੀ ਕੋਸ਼ਿਸ਼ ਕਰਨੀ, ਉਹਦਾ ਫਾਇਦਾ ਨਹੀਂ ਹੋਊਗਾ ਸਰਕਾਰ ਨੂੰ।
ਹੂੰ ਮੈਂ ਪਿਛਲੇ ਦਿਨਾਂ 'ਚ ਮੈਂ ਸੁਣ ਰਿਹਾ ਸੀ ਪ੍ਰੋਫੈਸਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵਿੱਚ ਅਮਿਤ ਸ਼ਾਹ ਬੈਠੇ ਹੋਏ ਸੀ। ਮੈਂ ਇਕੱਲੇ ਪੰਜਾਬ ਸਰਕਾਰ ਦੀ ਗੱਲ ਨਹੀਂ ਕਰ ਰਿਹਾ, ਅਮਿਤ ਸ਼ਾਹ ਬੈਠੇ ਹੋਏ ਸੀ। ਇੱਕ ਪੱਤਰਕਾਰ ਪੁੱਛਦਾ ਜੀ, ਜਿਹੜਾ ਸੈਂਟਰਲ ਵਿਸਟਾ ਹੈਗਾ ਤੁਹਾਡਾ, ਜਿਹੜਾ ਤੁਸੀਂ ਨਵਾਂ ਪ੍ਰਧਾਨ ਮੰਤਰੀ ਆਵਾਸ ਬਣਾ ਰਹੇ ਹੋ, ਉਹ ਇਹ ਦੱਸੋ ਕਿ ਕਿੰਨਾ ਖਰਚਾ ਹੈ? RTI ਪਾਈ ਗਈ ਸੀ, RTI 'ਚ ਨਹੀਂ ਦੱਸਿਆ ਗਿਆ, ਸਿਕਿਉਰਿਟੀ ਪੁਆਇੰਟ ਆਫ View ਦੱਸ ਕੇ ਵੀ ਖਰਚਾ ਕਿੰਨਾ, ਜੋ ਹੈਲੀਕਾਪਟਰ ਬਾਰੇ ਪੁੱਛਿਆ ਗਿਆ ਸੀ। ਪੇਸ਼ੈਂਸ ਦੀ ਕਮੀ ਹੈਗੀ ਹੈ। ਪਹਿਲਾਂ ਵਾਲੀ ਸਰਕਾਰਾਂ ਸੁਣ ਲੈਂਦੀਆਂ ਸੀ, ਆਲੋਚਨਾ ਮੂੰਹ ਤੇ ਸੁਣ ਲੈਂਦੀਆਂ ਸੀ, ਜੇ ਕੋਈ ਸਮੱਸਿਆ ਹੈਗੀ ਤਾਂ ਉਹਨੂੰ ਖੰਡਨ ਕਰਦੀਆਂ ਸੀ ਕਿ ਅਜਿਹਾ ਨਹੀਂ ਹੈ। ਖੰਡਨ ਦੀ ਥਾਂ ਤੇ ਹੁਣ ਪਰਚਾ ਆ ਗਿਆ।
ਮੈਂ ਤੁਹਾਨੂੰ ਇੱਕ ਐਗਜ਼ਾਮਪਲ ਪਹਿਲਾਂ ਵੀ ਬਹੁਤ ਵਾਰੀ ਕਹੀ ਹੈ, ਮੈਂ ਜਦੋਂ ਅਖਬਾਰ 'ਚ ਪੜ੍ਹੀ ਮੈਨੂੰ ਬਹੁਤ ਅਪੀਲ ਕੀਤੀ, ਜਿਹੜੀ ਕਿ ਅੱਜ ਦੇ
ਹੂੰ
ਲੀਡਰਾਂ ਲਈ ਬਹੁਤ ਜ਼ਰੂਰੀ ਆ ਉਸ ਨੂੰ ਦੁਬਾਰਾ ਰੀਵਿਜ਼ਿਟ ਕਰਨਾ। ਉਹ ਇਹ ਕਿ ਬਹੁਤ ਦੇਰ ਪਹਿਲਾਂ ਦੀ ਗੱਲ, ਜਦੋਂ ਨਹਿਰੂ ਪ੍ਰਧਾਨ ਮੰਤਰੀ ਸੀ, ਨਵਾਂ ਨਵਾਂ ਪ੍ਰਧਾਨ ਮੰਤਰੀ ਬਣਿਆ, ਤੇ ਨੈਸ਼ਨਲ ਹੈਰਲਡ ਦਾ ਐਡੀਟਰ ਉਹਨੇ ਲਾਉਣਾ ਸੀ।
ਜੀ ਜੀ ਜੀ
ਉਹ ਮੈਨੂੰ ਬੰਦੇ ਦਾ ਐਡੀਟਰ ਦਾ ਨਾਂ ਭੁੱਲ ਗਿਆ, ਤੇ ਉਹਨੇ ਕਿਹਾ ਵੀ ਮੈਂ ਤੈਨੂੰ ਐਡੀਟਰ ਲਾਉਣਾ ਚਾਹੁੰਦਾ ਆ, ਸਾਡਾ ਪੇਪਰ ਆ ਤੇ ਤੂੰ ਬੜਾ ਕਾਬਿਲ ਬੰਦਾ ਆ।
ਹੂੰ
ਉਹਨੇ ਕਿਹਾ ਜੀ ਕਾਬਿਲ ਤੇ ਮੈਂ ਹੈ, ਤੁਹਾਨੂੰ ਦੂਰੋਂ ਪਾਸਿਓਂ ਲੱਗਦਾ, ਜਿੱਦਣ ਮੈਂ ਤੁਹਾਡੇ ਬਖੀਏ ਦੇੜੇ ਤੇ ਤੁਸੀਂ ਮੈਨੂੰ ਦੂਸਰੇ ਦਿਨ ਹੀ ਫਾਇਰ ਕਰ ਦੇਣਾ।
ਹੂੰ ਹੂੰ
ਉਹ ਕਹਿੰਦਾ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੈ, ਤੁਸੀਂ ਜੋ ਵੀ ਲਿਖਣਾ you are all free ਤੁਸੀਂ।
ਹੂੰ
ਉਹਨੇ ਆਪਣੇ ਆਪ ਨੂੰ ਮਤਲਬ ਕਿਹਾ ਕਿ ਨਹੀਂ ਪਲੀਜ਼ ਐਕਸਕਿਊਜ਼ ਮੀ, ਮੈਂ ਨਹੀਂ ਇਹਦਾ ਐਡੀਟਰ ਬਣ ਸਕਦਾ ਕਿਉਂਕਿ ਮੈਂ ਮੂੰਹ ਫਾਟਿਆ, ਮੈਨੂੰ ਜੋ ਠੀਕ ਲੱਗਣਾ ਮੈਂ ਉਹ ਬੋਲਣਾ, ਪਾਰਟੀਆਂ ਨੂੰ ਜਾਂ ਲੀਡਰਾਂ ਨੂੰ ਉਹ ਨਹੀਂ ਸਿਖਾਉਂਦਾ, ਤੇ ਇਸ ਕਰਕੇ ਆਪਾਂ ਜਿਹੜਾ ਰਿਲੇਸ਼ਨ ਮਾੜਾ ਮੋਟਾ ਬਣਿਆ ਉਹ ਵੀ ਜਾਂਦਾ ਰਹੂ, ਫਿਰ ਖਟਾਸ ਆਊਗੀ।
ਹੂੰ ਹੂੰ ਜੀ ਹੂੰ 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 ਹੂੰ
ਨਹਿਰੂ ਨਹੀਂ ਹਟਿਆ, ਲੱਗ ਗਿਆ, ਲੱਗ ਗਿਆ ਤੇ 2 ਮਹੀਨੇ ਬਾਅਦ ਫੋਨ ਆ ਗਿਆ ਨਹਿਰੂ ਜੀ ਦਾ।
ਹੂੰ ਹੂੰ
ਉਹ ਆਪਣਾ ਰਿਜ਼ਾਈਨ ਜੇਬ 'ਚ ਲਿਖਿਆ ਤੇ ਪਾ ਕੇ ਲੈ ਗਿਆ ਨਾਲ ਕਿ ਕੰਮ ਤੇ ਹੋਣ ਹੀ ਵਾਲਾ, ਮੈਂ ਉੱਥੇ ਹੀ ਦੇ ਆਵਾਂ ਵੀ ਆਹ ਲਓ ਜੀ ਬਸ ਫਿਰ ਮੈਂ ਤੇ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਹੂੰ ਹੂੰ ਹੂੰ
ਉਹ ਕਹਿੰਦਾ ਜੀ ਹਾਂਜੀ। ਕਹਿੰਦਾ ਜੀ ਜੋ ਵੀ ਕੰਮ ਕਰ ਰਹੇ ਹੋ, ਨਹਿਰੂ ਕਹਿੰਦਾ ਜੋ ਵੀ ਕੰਮ ਕਰ ਰਹੇ ਹੋ ਆਪ ਬਹੁਤ ਅੱਛਾ ਕਰ ਰਹੇ ਹੋ।
ਹੂੰ ਹੂੰ ਹੂੰ
ਉਹ ਹੈਰਾਨ ਰਹਿ ਗਿਆ, ਮੇਰਾ ਮਜ਼ਾਕ ਕਰ ਰਿਹਾ, ਮੈਨੂੰ ਫਾਇਰ ਕਰਨ ਤੋਂ ਪਹਿਲਾਂ ਇਹ ਮੈਨੂੰ ਥੋੜ੍ਹਾ ਜਿਹਾ ਹਵਾ ਦੇ ਰਿਹਾ ਵੀ ਨਾਲ, ਪਰ ਮੈਂ ਨਹੀਂ ਰੱਖ ਸਕਦਾ ਇੰਜ ਕਹਿ ਦੂਗਾ।
ਹੂੰ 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 ਹੂੰ
ਕਹਿੰਦਾ ਨਹੀਂ, ਕਹਿੰਦਾ ਦੇਖੋ सारे पेपर आते हैं मेरे पास, सबसे पहले मैं आपका एडिटोरियल पढ़ता हूं और आपको बिल्कुल निडर होके जो जो भी आप चाह रहे हो, जो भी आप क्रिटिसिज्म कर रहे हो, जो भी हमारी भर्त्सना कर रहे हो, जो भी हमारी कमियां बता रहे हो, हम आपके देनदार हैं, आप ऐसे ही अपने एडिटोरियल लिखते रहो।
ਹੂੰ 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 ਤੇ ਪੇਸ਼ੈਂਸ ਦੀ ਕਮੀ ਹੋ ਗਈ ਅੱਜ।
ਮਤਲਬ ਮੈਂ ਹੁਣ ਕੋਈ ਨਹਿਰੂ ਦੀਆਂ ਉੱਥੇ ਉਹ ਗੋਗੇ ਨਹੀਂ ਗਾਉਣਾ ਚਾਹੁੰਦਾ, ਪਰ ਇੱਕ ਲੈਵਲ ਦੇ ਇਸੇ ਤਰ੍ਹਾਂ ਐਡੀਟਰ ਵੀ ਕਿਸੇ ਆਪਣੇ ਮਾਲਕ ਦੀ ਨਹੀਂ ਸੀ ਮੰਨਦੇ ਐਡੀਟਰ।
ਹੂੰ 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 ਹੂੰ
ਹੁਣ ਤੇ ਐਡੀਟਰ ਨੂੰ ਇੱਕ ਮਾੜਾ ਜਿਹਾ ਮਿਨਿਸਟਰ ਵੀ ਫੋਨ ਕਰਦੇ ਉੱਥੇ ਹਾਂਜੀ ਗਲਤੀ ਹੋ ਗਈ, ਪਤਾ ਲੱਗਦਾ ਕਿ ਪਤਾ ਨਹੀਂ ਮੁੜ ਮੁੜ ਕੇ ਦੇ ਇਸ਼ਤਿਹਾਰ ਹੀ ਨਾ ਬੰਦ ਹੋ ਜਾਣ।
ਹੂੰ
ਇਸ ਲਈ ਜਿੱਥੇ ਮੀਡੀਆ ਵੀ ਥੱਲੇ ਕਮਜ਼ੋਰ ਹੋਇਆ,
ਅਸੀਂ ਇਹ ਕਹਿ ਕੇ ਨਹੀਂ ਬਚ ਸਕਦੇ ਕਿ ਮੀਡੀਆ ਵਾਲੇ ਸਾਰੇ ਦੁੱਧ ਦੇ ਧੋਤੇ ਹੈਗੇ ਆ, ਔਰ ਇਹ ਕਹਿ ਕੇ ਵੀ ਨਹੀਂ ਦੂਰ ਹੋ ਸਕਦੇ ਵੀ ਸਾਰਿਆਂ ਨਾਲ ਮਾੜਾ ਹੋ ਰਿਹਾ।
ਮੇਰਾ ਖਿਆਲ ਪੇਸ਼ੈਂਸ ਰੱਖਣੀ ਚਾਹੀਦੀ ਹੈ,
ਪੇਸ਼ੈਂਸ ਰੱਖਣੀ ਚਾਹੀਦੀ। ਪਰ ਇੱਕ ਅਗਲੇ ਸਵਾਲ ਤੇ ਮੈਂ ਆ ਰਿਹਾ,
ਦੋਹਾਂ ਧਿਰਾਂ ਨੂੰ ਇੱਕ ਦੂਜੇ ਦੀ ਸੁਣਨੀ ਚਾਹੀਦੀ ਹੈ, ਇਹ ਗੱਲ ਇੰਪੋਰਟੈਂਟ।
ਅਗਲੇ ਸਵਾਲ ਤੇ ਮੈਂ ਆ ਰਿਹਾ। ਜਦੋਂ ਇਹ ਪਰਚਾ ਹੋਇਆ ਇਹਨਾਂ ਤਿੰਨਾਂ ਦੇ ਖਿਲਾਫ, ਇੱਕ ਬੇਸਿਕ ਗੱਲ ਤਾਂ ਮੈਨੂੰ ਵੀ ਸਮਝ ਆ ਰਹੀ ਕਿ ਉਹ ਚ ਮਿਸ ਇਨਫੋਰਮੇਸ਼ਨ ਦੀ ਗੱਲ ਜ਼ਰੂਰ ਹੋਣੀ ਕਿ ਤੁਸੀਂ ਲੋਕਾਂ ਤੱਕ ਗਲਤ ਖਬਰ ਪਹੁੰਚਾਈ ਹੈ, ਠੀਕ ਹੈ। ਪਰ ਤੁਹਾਨੂੰ ਯਾਦ ਹੋਣਾ ਅੱਜ ਤੋਂ 2 ਕੁ ਸਾਲ ਪਹਿਲਾਂ ਦੀ ਮੈਨੂੰ ਲੱਗ ਰਿਹਾ, ਜਦੋਂ ਸੀਐਮ ਸਾਹਿਬ ਨੇ ਇੱਕ ਗੱਲ ਕਹੀ ਸੀ ਕਿ ਅਸੀਂ ਗੋਲਡੀ ਬਰਾੜ, ਜੋ ਭਾਰਤ ਦੀਆਂ ਏਜੰਸੀਆਂ ਨੂੰ ਲੋੜੀਂਦਾ ਹੈਗਾ ਔਰ ਪੂਰੀ ਦੁਨੀਆ ਦੇ ਵਿੱਚ ਉਹਦੀ ਭਾਲ ਚੱਲ ਰਹੀ ਹੈ, ਗੋਲਡੀ ਬਰਾੜ ਕਹਿੰਦੇ ਕਿ ਮੈਂ ਸੀਐਮ ਦੇ ਤੌਰ ਤੇ ਕਨਫਰਮ ਕਰਦਾ ਕਿ ਗੋਲਡੀ ਬਰਾੜ ਫੜਿਆ ਗਿਆ। ਪੂਰੀ ਮੀਡੀਆ ਨੇ, ਅਸੀਂ ਵੀ ਚਲਾਇਆ ਕਿ ਸੀਐਮ ਦੇ ਹਵਾਲੇ ਤੋਂ ਸੀਐਮ ਨੇ ਕਿਹਾ ਕਿ ਗੋਲਡੀ ਬਰਾੜ ਫੜਿਆ ਗਿਆ, ਕਿਉਂਕਿ ਇੱਕ ਜ਼ਿੰਮੇਵਾਰ ਅਹੁਦੇ ਤੇ ਉਹ ਬੈਠੇ ਹੋਏ ਹੈ। ਕੁਝ ਹੀ ਘੰਟੇ ਬੀਤੇ, ਸਾਡੀਆਂ ਸੈਂਟਰਲ ਏਜੰਸੀਆਂ ਨੇ ਖੰਡਨ ਕਰਤਾ ਕਿ ਕੋਈ ਗੋਲਡੀ ਬਰਾੜ ਨਹੀਂ ਫੜਿਆ ਗਿਆ, ਅਮਰੀਕਾ ਤੋਂ ਕੋਈ ਇਹੋ ਜਿਹੀ ਖਬਰ ਨਹੀਂ ਆਈ। ਉਹ ਮਿਸ ਇਨਫੋਰਮੇਸ਼ਨ ਨਹੀਂ ਹੈ, ਲੋਕਾਂ ਨੂੰ ਬਰਗਲਾਉਣ ਦੀ ਗੱਲ ਨਹੀਂ ਹੈ।
ਪਰ ਦਲੀਪ ਜੀ, ਕਿੰਨਾ ਕੁ ਮੀਡੀਆ ਕੋਲ ਜਾ ਕੇ, ਚੀਫ ਮਿਨਿਸਟਰ ਕੋਲ ਗਿਆ ਕਿ ਸਾਨੂੰ ਇਹ ਦੱਸੋ ਕਿ ਜਿਹੜਾ ਫੜਿਆ ਹੋਇਆ ਸੀਗਾ ਉਹ ਕਿਹਨੇ ਛਡਾਇਆ, ਕਿਹਦੇ ਕਹਿਣ ਤੇ ਛਡਾਇਆ, ਕਿਹੜੇ ਦਬਾਅ ਥੱਲੇ ਚੀਫ ਮਿਨਿਸਟਰ ਨੇ ਗੋਲਡੀ ਬਰਾੜ ਨੂੰ ਦੁਬਾਰਾ ਛਡਵਾਇਆ ਇਹ ਕਿਹਦਾ ਫੋਨ ਆਇਆ ਸੀ, ਕਿਹਦੀ ਧਮਕੀ ਆਈ ਸੀ, ਕਿਹਨੇ ਤੁਹਾਡੇ ਪਰਿਵਾਰ ਦੇ ਉੱਤੇ ਹਮਲਾ ਕਰਨ ਦੀ, ਕਿਹਨੇ ਕੁਝ ਤੁਹਾਡੇ ਕੋਲ ਮੰਗਿਆ ਸੀ, ਪੁੱਛਣਾ ਚਾਹੀਦਾ ਸੀ ਨਾ ਮੀਡੀਆ।
ਜੀ, ਕਿਸੇ ਨੇ ਨਹੀਂ ਪੁੱਛਿਆ ਜੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੋ ਜਾਂਦੀ ਗਲਤੀ।
ਇਸ ਤਰ੍ਹਾਂ ਤੁਸੀਂ ਜਾ ਕੇ ਮੀਡੀਆ ਜਿਹਦਾ ਉਹਦਾ ਇੱਕ ਬਹੁਤ ਪਵਿੱਤਰ ਰੋਲ ਹੈ ਸਮਾਜ ਨੂੰ ਬਚਾਉਣ ਲਈ, ਜਿਹਨੂੰ ਚੌਥਾ ਪਿਲਰ ਅਸੀਂ ਕਹਿੰਦੇ ਆ ਡੈਮੋਕ੍ਰੇਸੀ ਦਾ, ਪਰ ਜੇ ਉੱਥੇ ਜਾ ਕੇ ਲੀਡਰਾਂ ਦੇ ਸਾਹਮਣੇ ਗਿੜਗੜਾਊਗਾ ਮੀਡੀਆ ਤੇ ਇਹੋ ਜਿਹੇ ਸਵਾਲ ਕਰੂਗਾ ਕਿ ਜਿਹੜੇ ਉਹਨਾਂ ਨੂੰ ਖੁਸ਼ ਰੱਖਣ।
ਹੂੰ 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 ਹੂੰ
ਤੁਸੀਂ ਦੇਖਿਆ ਜਦੋਂ ਪ੍ਰਧਾਨ ਮੰਤਰੀ ਦੀ ਇੰਟਰਵਿਊ ਹੁੰਦੀ ਸੀ, ਆਮ ਕੈਸੇ ਖਾਏ ਜਾਤੇ ਹੈ, ਇਹੋ ਜਿਹੇ ਸਵਾਲ ਕਰ ਰਹੇ ਸੀ ਉਹ ਬੜਾ।
ਜੀ ਹੂੰ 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 ਹੂੰ
ਫਿਰ ਜਾ ਕੇ ਉਦੋਂ ਰਵੀਸ਼ ਨੇ ਬੜਾ ਉਹਨਾਂ ਗੱਲਾਂ ਦਾ ਮਜ਼ਾਕ ਉਡਾਇਆ ਸੀ। ਇੰਜ ਨਾ ਕਰੋ, ਆਪਾਂ ਕਿਸੇ ਦੇ ਵਿਰੁੱਧ ਨਹੀਂ ਹੈ।
ਹੂੰ
ਪੰਜਾਬ ਸਰਕਾਰ ਅਸੀਂ ਚੁਣੀ ਹੋਈ ਸਰਕਾਰ ਆ, ਕਿਸੇ ਨੇ ਉੱਪਰੋਂ ਤਾਂ ਨਹੀਂ, ਮੋਦੀ ਨੇ ਤਾਂ ਨਹੀਂ ਭੇਜ ਦਿੱਤੀ ਸਾਡੀ।
ਹੂੰ ਜੀ।
ਅਸੀਂ ਗਲਤੀਆਂ ਵੀ ਕਰ ਸਕਦੇ ਆ, ਪਰ ਸਾਨੂੰ ਇੰਨਾ ਵੀ ਹੁਣ ਪਛਤਾਵਾ ਨਾ ਦਿਓ ਕਿ ਤੁਸੀਂ ਸਾਡੀ ਆਵਾਜ਼ ਸੁਣਨੀ ਹੀ ਨਹੀਂ, ਜਾਂ ਜਿਨ੍ਹਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ ਹੁਣ ਉਹਨਾਂ ਨੂੰ ਬਿਲਕੁਲ ਹੀ ਤੁਸੀਂ ਦਰਕਨਾਰ ਨਾ ਕਰੋ।
ਹੂੰ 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 ਡੇਢ ਕੁ ਦਹਾਕੇ ਹੋ ਗਏ ਪ੍ਰੋਫੈਸਰ ਸਾਹਿਬ, ਜਦੋਂ ਇੰਟਰਨੈਟ ਆਇਆ, YouTube, Facebook, ਹੋਰ ਵੈਬਸਾਈਟਾਂ ਆਈਆਂ, ਇੱਦਾਂ ਸਾਨੂੰ ਲੱਗਿਆ ਕਿ ਉਹ ਸਵਰਨ ਯੁੱਗ ਆ ਗਿਆ ਜਦੋਂ ਪੱਤਰਕਾਰ ਬਿਨਾਂ ਕਿਸੇ ਦਬਾਅ ਦੇ ਬੋਲ ਸਕਣਗੇ, ਕਿਉਂਕਿ ਦਬਾਅ ਕਿਹੜਾ ਰਹਿੰਦਾ ਸੀ ਅਦਾਰੇ ਨੂੰ, ਜਦ ਤੱਕ ਐਡ ਨਹੀਂ ਆਏਗੀ ਤਨਖਾਹ ਨਹੀਂ ਜਾਣਗੀਆਂ, ਸਾਰਾ ਕੁਝ ਹੋਊਗਾ। ਅਖਬਾਰਾਂ ਇਹਨੂੰ ਬੜੀ ਬਖੂਬੀ ਸਮਝਦੇ ਨੇ, ਚੈਨਲ ਬੜੀ ਬਖੂਬੀ ਸਮਝਦੇ ਆ, ਇਸ ਕਰਕੇ ਬਈ ਬਹੁਤ ਸਾਰੇ ਥੱਲੇ ਵੀ ਲੱਗੇ ਹੋਏ ਆ। ਜਦੋਂ ਇੰਡੀਪੈਂਡੈਂਟ ਮੀਡੀਆ ਆਇਆ, ਇੱਦਾਂ ਲੱਗਿਆ ਅਸੀਂ ਦੁਨੀਆ ਬਦਲ ਦਿਆਂਗੇ, ਪਰ ਉਹਨਾਂ ਦੇ ਮਗਰ ਜਾਣ ਲੱਗ ਗਏ। ਮੈਂ ਇਹ ਨੋਟ ਕਰ ਰਿਹਾ ਪੈਟਰਨ, ਚਾਹੇ ਉਹ ਨੈਸ਼ਨਲ ਲੈਵਲ ਤੇ ਹੋਵੇ, ਸੂਬਾ ਲੈਵਲ ਤੇ ਹੋਵੇ, ਜਿਹੜਾ ਇੰਡੀਪੈਂਡੈਂਟ ਪੱਤਰਕਾਰ ਬੋਲਣ ਦੀ ਕੋਸ਼ਿਸ਼ ਕਰਦਾ ਹੈ ਉਹਦਾ ਜਾਂ ਤਾਂ ਚੈਨਲ ਬੰਦ ਕਰ ਦਿੱਤਾ ਜਾਊਗਾ ਜਾਂ ਉੱਥੇ ਕੋਈ ਪਰਚਾ ਪਾ ਕੇ ਚੁੱਕ ਲਿਆ ਜਾਏਗਾ। ਯਾਨੀ ਹੁਣ ਉਹ ਵੀ ਭੁਲੇਖੇ ਚੋਂ ਬਾਹਰ ਆ ਜਾਣ ਲੋਕ ਜਿਹੜੇ ਪੱਤਰਕਾਰੀ ਕਰਨਾ ਚਾਹੁੰਦੇ ਆ।
ਬੰਦ ਕਰਨ ਦੀ ਲੋੜ ਹੀ ਨਹੀਂ ਹੈ, ਚੈਨਲ ਹੀ ਚੱਕ ਲਿਆ ਜਾਊ, ਖਰੀਦ ਲਿਆ ਜਾਊ।
ਜੀ।
NDTV ਅਡਾਨੀਆਂ ਨੇ ਖਰੀਦ ਲਿਆ।
ਹੂੰ ਜੀ।
ਪਹਿਲਾਂ ਹੀ ਤੁਹਾਡੇ ਕੋਲ ਉਹ ਚੈਨਲ ਜਿਹੜੇ ਸੀ ਨਿਊਜ਼ 18 ਇਸ ਤਰੀਕੇ ਨਾਲ ਵੱਡੀ ਚੇਨ ਇੱਕ ਕਾਰਪੋਰੇਟ ਘਰਾਣੇ ਦੇ ਚੱਲ ਹੀ ਰਹੇ ਸੀ।
ਜੀ।
ਲੋਕਾਂ ਦੀ ਆਵਾਜ਼ ਤੇ ਜਿਹੜੀ ਆ ਵੈਸੇ ਹੀ ਬਹੁਤ ਕਰਟੇਲਡ ਆ। ਬਿਲਕੁਲ ਤੁਹਾਡੀ ਗੱਲ ਠੀਕ ਹੈ। ਇੱਕ ਦੌਰ ਇਹ ਆਇਆ ਕਿ ਜਿਹੜਾ ਮੇਨ ਸਟ੍ਰੀਮ ਮੀਡੀਆ ਉਹਦੇ ਬਾਹਰ ਸੋਸ਼ਲ ਮੀਡੀਆ ਆ ਗਿਆ ਜੀ।
ਹੂੰ ਜੀ।
ਤੁਸੀਂ WhatsApp group ਬਣਾ ਲਓ, ਤੁਸੀਂ ਮੈਨੂੰ ਭੇਜੋ, ਮੈਂ ਤੁਹਾਨੂੰ ਭੇਜੂੰਗਾ, ਮਾਰ ਜੈਨ ਜੀ ਇੱਥੇ ਕੀ ਭੁਚਾਲ ਆ ਜਾਊਗਾ, ਇਨਕਲਾਬ ਆ ਜਾਊਗਾ।
ਹੂੰ ਹੂੰ ਹੂੰ
ਉਹਨਾਂ ਨੇ ਕਿਹਾ ਅੱਛਾ ਇਹ ਨਵੇਂ ਨਵੇਂ ਛਤੂੰਗੜੇ ਸਾਨੂੰ ਜਿਹੜੇ ਚੁਣੌਤੀ ਦੇਣਗੇ, ਇਹਨਾਂ ਨੂੰ ਸੂਤਰ ਕਰਦੇ।
ਹੂੰ
ਉਹਨਾਂ ਨੇ ਕਿਹਾ ਓਏ ਆ ਜਿੰਨੇ ਸਾਰੇ ਇਕੱਠੇ ਹੋ ਕੇ ਆ ਜਾਓ, ਆ ਤੂੰ ਚੱਕ 20,000, ਤੂੰ ਚੱਕ 25,000, ਤੂੰ ਚੱਕ 10,000, ਤੂੰ ਘਰੋਂ ਹੀ 5-5 ਹਜ਼ਾਰ ਤੇ ਕਰੀ ਚੱਲ, ਜਿੰਨੇ ਇਹੋ ਜਿਹੇ ਬਟਨ ਦੱਬੇਗਾ ਉਨੇ ਤੈਨੂੰ ਪੈਸੇ ਦੇਈ ਜਾਵਾਂਗੇ।
ਹੂੰ ਹੂੰ
ਜਿਵੇਂ ਅੱਜ ਕੱਲ੍ਹ ਹੈਲਥ ਸਿਸਟਮ 'ਚ ਡਾਕਟਰ ਦਿਹਾੜੀ ਤੇ ਰੱਖੇ ਹੋਏ ਆ, ਪੰਜਾਬ ਦੇ ਵਿੱਚ ਉਹਨਾਂ ਨੇ ਇਹ ਰੱਖ ਲਏ।
ਜੀ ਹੂੰ
ਹੁਣ ਵੀ ਸੋਸ਼ਲ ਮੀਡੀਆ ਕਿਹੜਾ ਮੀਡੀਆ ਰਿਹਾ?
ਹੂੰ
ਉਹ ਵੀ ਕਾਰਪੋਰੇਟ ਦਾ ਮੀਡੀਆ, ਉਹਨਾਂ ਨੇ ਆਪ ਆਪਣੇ ਬੰਦੇ ਇੰਨੇ ਰੱਖ ਲਏ, ਖਰੀਦ ਕੇ ਰੱਖੇ ਹੋਏ ਆ। ਤੁਹਾਡੀ ਆਵਾਜ਼ ਫਿਰ ਆਇਆ ਜਿਹੜੇ ਵੈਬ ਚੈਨਲ ਛੋਟੇ ਛੋਟੇ, ਅਜੇ ਵੀ ਵੈਬ ਚੈਨਲਾਂ 'ਚ ਬਹੁਤ ਦਮ ਆ।
ਹੂੰ ਹੂੰ ਹੂੰ
ਮੈਂ ਕਹਿੰਦਾ ਅਜੇ ਵੀ ਆ, ਉਹ ਡਰ, ਕਿਉਂਕਿ ਉਹਨਾਂ ਨੂੰ ਜਿਹੜੀ ਇਨਕਮ ਆਉਣੀ ਆ ਉਹ ਸਰਕਾਰ ਵੱਲੋਂ ਨਹੀਂ ਆਉਣੀ, ਨਾ ਉਹ ਬਹੁਤੀ ਉਮੀਦ ਰੱਖਦੇ, ਛੋਟੇ ਹੈਗੇ ਆ, ਛੋਟੇ ਛੋਟੇ ਹੈਗੇ, ਔਰ ਉਹ ਕਾਫੀ ਮਸ਼ਰੂਮਿੰਗ ਵੀ ਹੈ, ਔਰ ਉਹਨਾਂ ਨੂੰ ਆਉਂਦੀਆਂ ਆ ਜਿਹੜੇ ਜਿਹੜੇ YouTube ਵਾਲੇ, YouTube ਤੇ ਉਹ ਜਿਹੜੇ ਮੈਨੂੰ ਨਹੀਂ ਪਤਾ, ਪਰ ਉਹਨਾਂ ਨੂੰ ਇਸ ਤਰ੍ਹਾਂ ਇਨਕਮ ਉਹਨਾਂ ਮਾਧਿਅਮ ਤੋਂ, ਪਲੇਟਫਾਰਮਾਂ ਤੋਂ ਆਉਂਦੀ ਹੈ ਜਿੱਥੇ ਉਹ ਆਪਣਾ ਸਾਰਾ ਮਟੀਰੀਅਲ ਪਾਉਂਦੇ ਆ।
ਜੀ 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 ਹੂੰ ਆਂਦੀ ਹੈ ਜੀ।
ਇਸ ਕਰਕੇ ਉਸ ਟੂ that extent ਉਹ ਆਜ਼ਾਦ ਆ, ਪਰ ਇੰਨੇ ਆਜ਼ਾਦ ਉਹ ਵੀ ਨਹੀਂ।
ਹੂੰ ਹੂੰ
ਜਿੱਦਣ ਸਰਕਾਰ ਨੇ ਇੱਕ ਬਟਨ ਉੱਥੋਂ ਦਬਾਇਆ, ਉਹ ਵੀ ਥੱਲੇ ਡਿੱਗ ਪੈਣਗੇ, ਡ੍ਰੌਪ ਹੋ ਜਾਣਗੇ।
ਹੂੰ
ਇਸ ਲਈ ਇਹ ਰਿਸਕ ਤੇ ਬਣਿਆ ਹੋਇਆ, ਇਹ ਬਿੱਲੀ ਚੂਹੇ ਵਾਲਾ ਖੇਲ ਚੱਲਦਾ ਹੀ ਰਹੂਗਾ।
ਹੂੰ ਪਰ ਜਿਹੜਾ ਆਮ ਬੰਦਾ ਹੈ, ਆਮ ਬੰਦਾ ਜਿਹੜਾ ਹੈ, ਦਰਸ਼ਕ ਹੈ ਜਾਂ ਰੀਡਰ ਹੈ, ਉਹ ਤਾਂ ਫੇਰ ਕਨਫਿਊਜ਼ ਹੋ ਗਿਆ ਕਿ ਉਹਨੂੰ ਅਖਬਾਰਾਂ ਨੂੰ ਲੱਗਦਾ ਕਿ ਇੱਥੇ ਕੰਮ ਖਰਾਬ ਹੈ, ਚੈਨਲਾਂ ਲੱਗਦਾ ਕਿ ਪੱਤਰਕਾਰ ਵਿਕੇ ਹੋਏ ਹੈ, ਸੋਸ਼ਲ ਮੀਡੀਆ ਵਾਲੇ ਚੱਕ ਲਏ ਜਾਣਗੇ ਜਾਂ ਸੋਸ਼ਲ ਮੀਡੀਆ ਵਾਲੇ ਇੱਕ ਹੋਰ ਫੌਜ ਖੜੀ ਕਰ ਦਿੱਤੀ ਜਾਏਗੀ ਜਿਹੜੀ ਸਰਕਾਰ ਦੀ ਤੂਤੀ ਬੋਲਦੀ ਹੋਗੀ ਜਾਂ ਸਰਕਾਰ ਦੇ ਹੱਕ 'ਚ ਬੋਲਦੀ ਹੋਗੀ। ਆਮ ਰੀਡਰ ਜਿਹੜਾ ਇਨਫੋਰਮੇਸ਼ਨ ਲੈਣਾ ਚਾਹੁੰਦਾ ਹੈ, ਦੁਨੀਆ ਬਾਰੇ ਜਾਣਨਾ ਚਾਹੁੰਦਾ ਹੈ, ਉਹ ਤਾਂ ਫੇਰ ਰਹਿ ਗਏ ਖਾਲੀ ਹੱਥ।
ਇਹ ਦੇਖੋ, ਜਿਸ ਤਰੀਕੇ ਨਾਲ ਰਾਜਨੀਤੀ ਦੇ ਵਿੱਚ ਕੋਈ ਕਿਸੇ ਦਾ ਭਰੋਸਾ ਨਹੀਂ, ਤੇ ਜਿੰਨੇ ਵਿਚਾਰ, ਜਿੰਨੇ ਗਰੁੱਪ, ਜਿੰਨੀਆਂ ਪਾਰਟੀਆਂ, ਉਹਦੇ ਚੋਂ ਤੁਹਾਨੂੰ ਇੱਕ ਲਿਮਟਿਡ ਚਾਇਸ ਹੀ ਹੈ।
ਹੂੰ
ਇਸੇ ਤਰੀਕੇ ਨਾਲ ਮੀਡੀਆ ਵੀ ਜਿੰਨੇ ਕਿਸਮ ਦੇ ਲੋਕ, ਜਿੰਨੇ ਕਿਸਮ ਦੇ ਵਿਚਾਰ, ਜਿੰਨੇ ਉਹ ਸਾਰੇ ਅਲੱਗ-ਅਲੱਗ ਕਿਸਮ ਦੇ ਮੀਡੀਆ ਦੇ ਵਿੱਚ ਰਿਪਰੈਜ਼ੈਂਟ ਵੀ ਹੋਣਗੇ।
ਹੂੰ
ਤੁਸੀਂ ਅਮਰੀਕਾ ਦੇਖ ਲਓ,
ਹੂੰ
ਟਰੰਪ ਸਾਹਿਬ ਤੇ ਇੱਕ ਬਹੁਤ ਪਾਵਰਫੁਲ ਆ, ਉਹ ਤੇ ਡੈਮੋਕ੍ਰੇਸੀ ਦਾ ਵੱਡਾ ਸੈਂਟਰ ਗੜ੍ਹ ਮੰਨਦੇ ਆ ਨਾ ਕਿ ਅਸੀਂ ਤੇ ਮਤਲਬ, ਤੇ ਇਸ ਤਰ੍ਹਾਂ ਪ੍ਰੈਸ ਕਾਨਫਰੰਸ ਦੇ ਵਿੱਚ ਖੜੇ ਖੜੇ ਕਹਿ ਦੇਣ, ਹਾਂ ਬਈ ਤੂੰ ਕਿਸ ਕਿਸ ਚੈਨਲ ਤੋਂ ਆ?
ਜੀ
ਹਾਂ CNN ਤੋਂ ਆ, ਅਬ ਗੈਟ ਆਊਟ, ਦੁਬਾਰਾ ਨਹੀਂ ਆਉਣਾ, ਆਪਕਾ ਤਾਂ ਕੰਮ ਹੀ ਹੈ।
ਹੂੰ ਹੂੰ
ਇਹੋ ਜਿਹੀਆਂ ਗੱਲਾਂ ਉਹਨਾਂ ਦੇ ਮੂੰਹੋਂ ਪੁੱਛ ਲੈਂਦੇ ਆ ਵੀ ਤੂੰ ਸਵਾਲ ਜਿਹਨੇ ਕੀਤਾ ਜਵਾਬ ਦੇਣ ਦੀ।
ਹੂੰ ਹੂੰ
BhagwantMann ਆਪ PTC ਸੇ ਹੈ, ਅੱਛਾ ਫਿਰ ਜਾਓ, ਤੁਹਾਡਾ ਤੇ ਕੰਮ ਹੀ ਇਹੋ ਵਾ, ਜਾ ਕੇ ਸੁਖਬੀਰ ਬਾਦਲ ਕੋਲ ਸਵਾਲ ਪੁੱਛ।
ਹੂੰ ਹੂੰ ਹੂੰ
ਇਹ ਤੇ ਲੀਡਰਾਂ ਦਾ ਸਾਡਿਆਂ ਦਾ ਹਾਲ ਆ।
ਹੂੰ
ਇਸ ਲਈ ਅੱਛਾ, ਉੱਥੇ ਵੀ ਦੋ ਵੱਡੇ ਇਲੈਕਟ੍ਰੋਨਿਕ ਮੀਡੀਆ ਹੈਗੇ ਆ, ਇੱਕ CNN ਆ, ਇੱਕ ਫੌਕਸ ਨਿਊਜ਼ ਆ।
ਹੂੰ ਜੀ
ਫੌਕਸ ਨਿਊਜ਼ ਰਿਪਬਲਿਕਨਸ ਦਾ ਆ, CNN Democrats ਦਾ। ਹੁਣ ਤੁਸੀਂ ਲੱਭੀ ਜਾਓ ਆਪੋ ਆਪਣੇ ਵੀ ਕਿਹੜੀ ਖਬਰ ਗਲਤ ਆ, ਕਿਹੜੀ ਠੀਕ ਆ, ਦੋਵੇਂ ਹੀ ਪ੍ਰਾਪੇਗੰਡਿਸਟ ਆ, ਦੋਵੇਂ ਹੀ ਗੱਲਾਂ ਨੂੰ ਵਧਾ ਚੜਾ ਕੇ ਕਰ।
ਹੂੰ ਹੂੰ ਹੂੰ
ਇਸ ਲਈ ਜਿਹੜਾ ਤੁਸੀਂ ਸਵਾਲ ਕਰਦੇ, ਮੇਰੇ ਕੋਲ ਇਹਦਾ ਕੋਈ ਜਵਾਬ ਨਹੀਂ।
ਹੂੰ ਹੂੰ
ਇਹ ਤੇ ਸਾਨੂੰ ਹੀ ਆਪਣੀ ਦੁਨੀਆ ਪ੍ਰਤੀ, ਸਮਾਜ ਪ੍ਰਤੀ, ਪਾਰਟੀਆਂ ਪ੍ਰਤੀ ਬੁੱਧੀ ਨੂੰ ਹੋਰ ਵਧਾਉਣਾ ਪਊਗਾ।
ਹੂੰ ਜੋ ਸਰਕਾਰ ਨੇ, ਕੇਂਦਰ ਸਰਕਾਰ ਨੇ ਪਾਰਲੀਮੈਂਟ 'ਚ ਖੜ ਕੇ ਐਕਟ ਬਣਾਇਆ ਸੀ ਰਾਈਟ ਟੂ ਇਨਫੋਰਮੇਸ਼ਨ, ManikGoyal ਉਹੀ ਕੰਮ ਕਰਦੇ ਆ, ਦੂਜੇ ਮਹੀਨੇ ਉਹਨਾਂ ਦੀ ਕੋਈ ਨਾ ਕੋਈ RTI ਆਈ ਰਹਿੰਦੀ ਹੈ। ਹੁਣ ਪੂਰੇ ਦੇਸ਼ 'ਚ ਦੱਸੋ, ਪੰਜਾਬ ਵੀ ਨਾਲ ਹੀ ਦੱਸਿਓ, ਪੂਰੇ ਦੇਸ਼ 'ਚ RTI ਦਾ ਹਾਲ ਕੀ ਹੈ? ਜੇ ਮੈਂ ਜਾਂ ਜਿਹੜਾ ਪ੍ਰੋਗਰਾਮ ਬੰਦਾ ਦੇਖ ਰਿਹਾ ਉਹ ਚਾਹਵੇ ਕਿ ਮੇਰੇ ਇਲਾਕੇ 'ਚ ਜਾਂ ਜੋ ਵੀ ਉਹਦੇ ਮਨ 'ਚ ਆਉਂਦਾ ਮੈਂ RTI ਦੇ ਰਾਹੀਂ ਇਹਦਾ ਜਵਾਬ ਲੈਣਾ ਚਾਹੁੰਦਾ, ਉਹਨੂੰ ਹੁਣ ਲੱਗਦਾ ਸੌਖਾ ਹੈ ਜਾਂ ਭੁਲੇਖਾ ਹੈ?
ਦਲੀਪ ਜੀ, ਮੈਂ ਬੜੇ ਅਫਸੋਸ ਨਾਲ ਕਹਿਣਾ ਕਿ ਜਿੱਥੇ ਵੀ ਆਮ ਲੋਕਾਂ ਨੂੰ ਰਾਹਤ ਮਿਲਣ ਦੀਆਂ ਜਗ੍ਹਾ ਸੀਗੀਆਂ ਜਾਂ ਸਪੇਸਸ ਸੀਗੀਆਂ, ਉਹ ਸਾਰੀਆਂ ਇੱਕ ਤੇ ਬਾਅਦ ਇੱਕ ਦਾ ਸ਼ਟਰ ਡਾਊਨ ਹੋ ਰਿਹਾ। ਮਨਰੇਗਾ ਡਾਊਨ, ਰਾਈਟ ਨਹੀਂ ਰਿਹਾ। ਰਾਈਟ ਟੂ ਇਨਫੋਰਮੇਸ਼ਨ, ਜਿਹੜੀ ਤੁਹਾਨੂੰ ਇਨਫੋਰਮੇਸ਼ਨ ਦਾ ਅਧਿਕਾਰ ਦਾ ਐਕਟ ਸੀਗਾ, ਉਸ ਦੀ ਕੋਈ ਚਾਬੀ ਮਰੋੜ ਕੇ ਕਿ ਜਿਹੜੀ ਐਸ ਐਸ ਕਿਸਮ ਦੀ ਇਨਫੋਰਮੇਸ਼ਨ ਤੁਸੀਂ ਰੋਕ ਸਕਦੇ ਹੋ, ਇੱਕ ਅੱਖਰ ਲਿਖ ਦੇਣਾ ਇਹ ਸੈਂਸਿਟਿਵ ਇਨਫੋਰਮੇਸ਼ਨ ਆ ਜਾਂ ਇਹ ਪਬਲਿਕ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ, ਇਹਦੇ ਨਾਲ ਤੇ ਆਹ ਹੋ ਜਾਊਗਾ। ਹੁਣ ਇਹਨਾਂ ਦੀ ਵੀ FIR 'ਚ ਇਹ ਵੀ ਲਿਖ ਦਿੱਤਾ ਕਿ ਸੋਸ਼ਲ ਡਿਸਹਾਰਮਨੀ ਹੋ ਜਾਊਗੀ। ਭਈ ਉਹਨਾਂ ਦੇ ਇੱਕ ਹੈਲੀਕਾਪਟਰ ਦੇ ਪੁੱਛਣ ਦੇ ਨਾਲ ਬਾਰੇ ਕਿਹੜੀ ਸੋਸ਼ਲ ਡਿਸਹਾਰਮਨੀ ਹੋ ਜਾਊਗੀ, ਕਿਹੜੇ ਦੇਸ਼ ਨੂੰ ਖਤਰਾ ਹੋ ਜਾਊਗਾ? ਔਰ ਜਿਹੜਾ ਰਿਕਾਰਡ ਉਹਨਾਂ ਨੇ ManikGoyal ਨੇ ਰਡਾਰ ਤੋਂ ਦਿਖਾਇਆ ਵੀ ਉਹ ਤੇ ਅਵੇਲੇਬਲ ਹੈ ਨਾ, ਜੇ ManikGoyal ਨੂੰ ਅਵੇਲੇਬਲ ਹੈ, it is available to everyone. ਇਸ ਕਰਕੇ ਇਹ ਤੇ ਅਡੰਬਰ ਰਚਿਆ ਜਾਂਦਾ ਇਹ ਇਹਨਾਂ ਦਾ ਮੂੰਹ ਬੰਦ ਕਰਨ ਲਈ। ਪਰ ਇਹਨਾਂ ਨੂੰ ਇਹ ਸਮਝਣਾ ਚਾਹੀਦਾ ਕਿ ਜੇ ਉਹਨਾਂ ਨੇ ਕੋਈ ਗਲਤੀ ਕੀਤੀ ਹੈ ਤੇ ਤੁਸੀਂ ਤੇ ਹੈ ਹੀ ਗਲਤੀਆਂ ਦੇ ਪੁਤਲੇ ਆ, ਮਤਲਬ ਤੁਸੀਂ ਤੇ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਝੂਠਾਂ ਦੀ ਮਸ਼ੀਨ ਹੈਗੇ। ਉਹ ਜਿਨ੍ਹਾਂ ਬੀਬੀਆਂ ਨੇ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਕੀਤਾ ਸੀ ਤੇ ਤੁਹਾਡੇ ਭਰੋਸੇ ਆਪਣੇ ਸੂਟ ਪਹਿਲਾਂ ਖਰੀਦ ਲਏ, ਤੇ ਹੁਣ ਉਹ ਦੁਕਾਨਾਂ ਸਾਹਮਣੇ ਵੀ ਨਹੀਂ ਲੰਘਦੀਆਂ ਵਿਚਾਰੀਆਂ, ਤੇ ਔਖਾ ਹੀ ਆ ਨਾ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਪੈਸੇ ਤੇ ਆਉਣੇ ਹੀ ਆ। ਹੁਣ ਜਿਹੜਾ ਦੁਕਾਨਦਾਰ ਕਹਿੰਦਾ ਵੀ ਪੈਸੇ ਵੀ 2 ਸਾਲ ਹੋ ਗਏ ਆ, ਫਿਰ ਕਿਸੇ ਨੂੰ ਕਹਿੰਦਾ 3 ਸਾਲ ਹੋ ਗਏ ਆ, ਹੁਣ ਜੀ 4 ਸਾਲ ਹੋ ਗਏ, ਹੁਣ ਤੇ ਦੇ ਦਿਓ।
ਮੋਟੀ ਜਿਹੀ ਗੱਲ ਇਸ ਪੂਰੀ ਚਰਚਾ 'ਚ ਮੈਨੂੰ ਵੀ ਇਹ ਸਮਝ ਆਈ ਹੈ, ਤੁਹਾਨੂੰ ਦੱਸਣ ਵਾਸਤੇ ਇਹ ਸਮਝ ਆਈ ਹੈ ਕਿ ਜੇ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੇ ਤੱਕ ਪਹੁੰਚ ਰਹੀ ਇਨਫੋਰਮੇਸ਼ਨ ਕਿਸੇ ਵੀ ਅਖਬਾਰ ਰਾਹੀਂ, ਚੈਨਲ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਹੁੰਚ ਰਹੀ ਹੈ, ਤਾਂ ਚੰਗੀ ਗੱਲ ਆ, ਉਹਨੂੰ ਲਓ, ਪਰ ਉਹਨੂੰ ਫਿਲਟਰ ਕਰਕੇ ਆਪਣੇ ਅੰਦਰ ਜਜ਼ਬ ਕਰੋ, ਕਿਉਂਕਿ ਜੇਕਰ ਤੁਸੀਂ ਫਿਲਟਰ ਨਹੀਂ ਕਰੋਗੇ ਤਾਂ ਤੁਹਾਨੂੰ ਇਸੇ ਤਰ੍ਹਾਂ ਦੀਆਂ FIRਾਂ, ਇਸੇ ਤਰ੍ਹਾਂ ਦੀਆਂ ਗਲਤੀਆਂ ਦਾ ਜਾਂ ਇਸੇ ਤਰ੍ਹਾਂ ਦੀਆਂ ਗਲਤ ਸੂਚਨਾਵਾਂ ਫੈਲਾਉਣ ਦੇ ਇਵਜ਼ ਦੇ ਵਿੱਚ ਨੱਪਿਆ ਜਾ ਸਕਦਾ ਹੈ। ਇਸ ਕਰਕੇ ਤੁਸੀਂ ਖੁਦ, ਕਿਉਂਕਿ ਇਨਫੋਰਮੇਸ਼ਨ ਦਾ ਪਸਾਰ ਬਹੁਤ ਹੈ, ਇਨਫੋਰਮੇਸ਼ਨ ਬਹੁਤ ਜ਼ਿਆਦਾ ਆ ਰਹੀ ਹੈ, ਇਸ ਇਨਫੋਰਮੇਸ਼ਨ ਨੂੰ ਫਿਲਟਰ ਕਰਨਾ ਸਿੱਖੋ, ਆਪਣੇ ਬੱਚਿਆਂ ਨੂੰ ਫਿਲਟਰ ਕਰਨਾ ਸਿਖਾਓ। WhatsApp university 'ਤੇ ਜੋ ਕੁਝ ਆ ਰਿਹਾ, Facebook ਤੇ ਜੋ ਆ ਰਿਹਾ, YouTube ਤੇ ਜੋ ਆ ਰਿਹਾ, ਉਹ ਸਭ ਕੁਝ ਸਹੀ ਨਹੀਂ ਹੁੰਦਾ। ਇਸੇ ਕਰਕੇ ਵਾਰ-ਵਾਰ ਕਹਿ ਰਿਹਾ ਕਿ ਆਪਣੇ ਪੱਧਰ ਤੇ ਹਰ ਇੱਕ ਚੀਜ਼ ਨੂੰ ਜਾਂਚੋ ਤੇ ਫਿਰ ਸਵਾਲ ਵੀ ਪੁੱਛੋ। ਸਵਾਲ ਪੁੱਛੋਗੇ ਤਾਂ ਹੀ ਜਾਂ ਤੁਸੀਂ ਜਾਂਚ ਕੇ ਚੱਲੋਗੇ। ਜੇ ਤੁਹਾਨੂੰ ਇਸ ਪ੍ਰੋਗਰਾਮ ਦੇ ਨਾਲ ਬਾਰੇ ਕੁਝ ਕਹਿਣਾ ਹੈ ਜਾਂ ਇਹਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਤਾਂ ਇਹਨੂੰ ਸ਼ੇਅਰ ਵੱਧ ਤੋਂ ਵੱਧ ਕਰੋ ਤੇ ਕਮੈਂਟ ਦੇ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਲਿਖੋ।